ਮੈਂ ਆਪੀ ਨਕੇਲ ਪਾਉਂਦੀ ਜਾਂਦੇ, ਆਪੀ ਸਿੱਧੇ ਕਰਦੀ ਇਹਨਾਂ ਨੂੰ।
ਅਸੀਂ ਤਾਂ ਹੀ ਨਹੀਂ ਗੱਲ ਕਰੀ, ਹੁਣ ਰਿਸ਼ਤੇਦਾਰੀ 'ਚ ਇਕੱਲਾ ਤੁਹਾਨੂੰ ਹੀ ਪਤਾ, ਕਿਸੇ ਨੂੰ ਨਹੀਂ ਦੱਸਿਆ ਅਸੀਂ ਹਜੇ।
ਕੋਈ ਨਾ, ਹੁਣ ਤੂੰ ਪਰਵਾਹ ਨਾ ਕਰ।
ਮਾਸੀ, ਮੈਨੂੰ ਤਾਂ ਐਂ ਸੀ ਸੁਧਰ ਜਾਣਗੇ।
ਮੈਨੂੰ ਵੀ ਬੈਂਤ ਨਾ ਜਾਣੀ ਜੇ ਨਾ ਸਿੱਧੇ ਕਰੇ।
ਹਾਏ ਵੇ,
ਹੋਰ ਉਹੀ ਤਾਂ ਗੱਲ ਆ, ਜੇ ਆ ਜਾਂਦਾ ਦੇਖ ਲੈ ਕਿੰਨੀ ਬੇਇੱਜ਼ਤੀ ਹੁੰਦੀ ਮਾਂ।
ਹੋਰ ਤੇ ਕੁੱਟ ਪੈਂਦੀ ਤੇ ਦੇਖ ਲਾ।
ਡੇਗ ਰੱਖਿਆ ਸੀ ਮੈਨੂੰ ਤਾਂ ਉਹਨਾਂ ਨੇ, ਮੈਂ ਤਾਂ ਹਰ ਕੇ ਆਇਆ ਕਹਿੰਦਾ ਮੈਂ ਤਾਂ ਊਂ ਕੋਲੇ ਖੜਿਆ ਸੀ ਮਾਂ।
ਉਹ ਉਹਨੂੰ ਪਤਾ ਤਾਂ ਨਹੀਂ ਲੱਗਿਆ ਤੇ ਤੈਨੂੰ ਦੱਸ ਕੇ ਨਹੀਂ ਆਈ ਕਿੱਥੇ ਗਈ ਆ ਉਹ?
ਮੈਂ ਜੇ ਮੈਂ ਮੈਨੂੰ ਦੱਸ ਕੇ ਗਈ ਹੁੰਦੀ ਫਿਰ ਤੈਨੂੰ ਕਿਉਂ ਕਹਿੰਦਾ ਮੈਂ ਤੈਨੂੰ? ਕੀ ਪਤਾ ਕਿੱਧਰ ਭੱਗ ਗਈ।
ਕਿਸੇ ਦੇ ਉਰਾ ਪਰਾ ਦੇਖ ਲੈਂਦਾ।
ਕਿਤੇ ਨਹੀਂ ਗਈ ਹੈਗੀ, ਰਾਣੀ ਕੇ ਦੇਖ ਆਇਆ ਮੈਂ, ਰਾਣੀ ਕੇ ਵੀ ਨਹੀਂ ਹੈਗੀ।
ਨਹੀਂ, ਉੱਥੇ ਕਿਸੇ ਗਵਾਂਢ ਦੇ ਦੇਖ ਲੈਂਦਾ।
ਉੱਥੇ ਗਵਾਂਢ ਹੈ ਕਿਹੜਾ ਹੈਗਾ?
ਉਧਰ ਪਰਾਂ ਜੇ ਘਰ ਤਾਂ ਹੈਗੇ ਨੇ।
ਉਹਨਾਂ ਤੇ ਜਾਂਦੀ ਨਹੀਂ ਹੈਗੀ ਉਹ। ਰਾਣੀ ਕੇ ਸ਼ੱਕ ਸੀ ਮੈਨੂੰ, ਰਾਣੀ ਕੇ ਜਾਊ, ਰਾਣੀ ਕੇ ਗਈ ਨਹੀਂ, ਰਾਣੀ ਕੇ ਤਾਂ ਹੈ ਨਹੀਂ ਸੀਗੀ।
ਤੇ ਫਿਰ ਫੋਨ ਲਾ ਲੈਂਦਾ।
ਫੋਨ ਵੀ ਬੰਦ ਪਿਆ ਹੈਗਾ। ਇੱਕ ਮੈਂ ਮੇਰਾ ਤਾਂ ਨਾ ਕੱਲ ਦਾ ਬੋਲ ਬੈਠਾ ਪਿਆ ਹੈਗਾ, ਕੱਲ ਪੁਲਿਸ ਵਾਲੇ ਨੇ ਕੁੱਟਿਆ, ਮੈਂ ਤਾਂ ਪਾਣੀ ਪੂਣੀ ਪੀ ਬੈਠਾ, ਗਰਮੀ ਮੁੜਕਾ ਆ ਗਿਆ ਸੀਗਾ ਤਾਂ ਬੋਲ ਬਹਿ ਗਿਆ।
ਫਿਰ ਦਵਾਈ ਲੈ ਲੈਂਦਾ।
ਦਵਾਈ ਕਾਹਦੀ ਲਵਾਂ ਹੁਣ ਮੈਂ? ਬੋਲ ਬੈਠੇ ਦੀ ਦਵਾਈ ਲਵਾਂ?
ਨਹੀਂ, ਡਾਕਟਰ ਕੋਲੇ ਵਗ ਜਾਂਦਾ। ਆਏ ਕਿਹੜਾ ਦੱਸਣਾ ਸੀ?
ਉਹਨੂੰ ਕੀ ਦੱਸਾਂ ਹੁਣ ਮੈਂ?
ਲੈ ਤੂੰ ਜ਼ਰੂਰੀ ਦੱਸਣਾ ਸੀ ਡਾਕਟਰ ਨੂੰ?
ਮੈਨੂੰ ਐ ਕਿ ਪਤਾ ਲੱਗ ਰਿਹਾ ਹੋਵੇ ਕਿਸੇ ਨੇ ਦੱਸਤਾ ਹੋਵੇ, ਕੀ ਪਤਾਗਾ ਕਿਹਦਾ ਭੋਲੇ ਦਾ ਰਸਤਾ ਹੋਵੇ ਉਹਨਾਂ ਨੂੰ।
ਤੇ ਫਿਰ ਘਰੇ ਬੁਲਾ ਲੈਂਦਾ ਡਾਕਟਰ ਨੂੰ। ਤੇ ਫਿਰ ਹੁਣ ਉਹ ਤਾਂ ਦੱਸ, ਫਿਰ ਹੁਣ ਅਰਸ਼ ਦਾ ਕੀ ਬਣੂਗਾ?
ਤੂੰ ਅਰਸ਼ ਵਾਲਾ ਦੱਸ, ਤੂੰ ਦੱਸ ਹੁਣ ਵੀ ਕਿੱਥੇ ਕੀ ਹੋਇਆ, ਕਿੱਥੇ ਜਾ ਸਕਦੀ ਹੈਗੀ ਉਹ? ਮੈਂ ਕਾਲੇ ਨੂੰ ਫੋਨ ਲਾਇਆ ਸੀ, ਕਾਲਾ ਵੀ ਨਹੀਂ ਸਿੱਧੇ ਮੂੰਹ ਬੋਲਿਆ ਮੈਨੂੰ।
ਮੈਨੂੰ ਕੀ ਪਤਾਗਾ ਹੁਣ, ਮੈਂ ਬੋਲਿਆ ਨੀਗਾ।
ਮੈਂ ਕਿਹਾ ਸੀ ਮੈਂ ਯਾਰ ਅਰਸ਼ ਮੈਨੂੰ ਲੱਗ ਜੂ ਪਤਾ, ਫਿਰ ਦੇਖੂ ਮੈਂ ਤੈਨੂੰ। ਕਹਿੰਦਾ ਕਰ ਲਈ ਜਿਹੜਾ ਕੋਈ ਕਰਨਾਗਾ। ਇਹਦਾ ਮਤਲਬ ਤਾਂ ਫਿਰ ਅਰਸ਼ ਉੱਥੇ ਹੀ ਹੈਗੀ।
ਪੇਕੀ ਗਈ ਆ ਆਪਦੇ ਫਿਰ।
ਹਾਂ,
ਫਿਰ ਦੱਸਣ ਦਾ ਤਾਂ ਹੱਕ ਹੀ ਸੀ ਆਪਾਂ ਨੂੰ।
ਉਹ ਦੱਸ ਕੇ ਜਾਣ ਦਾ ਹੱਕ ਬਣਦਾ ਸੀ, ਅੱਗੇ ਵੀ ਫੋਨ ਕਰ ਦੂ ਆ ਮੈਨੂੰ ਉਹ।
ਐ ਤਾਂ ਦੱਸੀ ਦਾ ਵੀ ਚੱਲ ਵੀ ਸੋਚ ਕਰਨਗੇ ਮਗਰੋਂ।
ਬਾਕੀ ਕਾਲਾ ਸਿਆਣੇ, ਕਾਲੇ ਨੂੰ ਚਾਹੀਦਾ ਸੀ, ਕਾਲੇ ਨੇ ਵੀ ਤਾਂ ਫੋਨ ਕਰਕੇ ਦੱਸਣਾ ਸੀਗਾ ਮੈਨੂੰ ਵੀ ਉਰੇ ਆਈ ਹੈ ਭਾਈ। ਕਾਲਾ ਕਾਲਾ ਤਾਂ ਆਪ ਝੂਠ ਬੋਲੀ ਜਾਂਦਾ, ਕਾਲਾ ਕਹਿੰਦਾ ਵੀ ਸਾਡੇ ਕੋਲ ਨਹੀਂ ਆਈ ਹੈਗੀ ਕਹਿੰਦਾ ਉਰੇ।
ਕਾਲੇ ਨੂੰ ਕਾਲੇ ਨੂੰ ਕੀ ਲੋੜ ਆ? ਜਾਣ ਕੇ ਕਹਿੰਦੇ ਨੇ ਉੱਥੇ ਹੀ ਆ।
ਹਾਂ, ਹੋਰ ਸੁਣ ਲੈ, ਕੱਲਾ ਰਸੋਈ ਨੂੰ ਜਿੰਦਾ ਲੱਗਿਆ ਹੋਇਆ ਸੀਗਾ, ਦੂਜੇ ਸਾਰੇ ਕਮਰੇ ਖੁੱਲੇ ਸੀਗੇ।
ਤੇ ਹੁਣ ਹਾਂ ਹਾਂ ਵੇ ਖੁੱਲੇ ਸੀਗੇ, ਮੂਹਰੋਂ ਵੀ ਨੀ ਜਿੰਦਾ ਲਾ ਕੇ ਗਈ।
ਨਾ ਮੂਹਰਾ ਵੀ ਨਹੀਂ ਜਿੰਦਾ ਲਾਇਆ ਵੀ ਨਾ ਮੂਹਰਾ ਜਿੰਦਾ ਲੱਗਿਆ ਹੋਇਆ ਸੀਗਾ, ਅੰਦਰੋਂ ਕੈਮਰਾ ਨੂੰ ਨਹੀਂ ਜਿੰਦਾ ਲੱਗਿਆ।
ਤੈਨੂੰ ਕੀ ਪਤਾਗਾ?
ਉਹ ਤਾਂ ਮੈਂ ਮੈਂ ਕੰਧ ਨਾਲ ਕੰਧ ਚੜ ਕੇ ਨਾ ਅੰਦਰ ਟੱਪ ਗਿਆ ਸੀਗਾ ਘਰੇ।
ਤੇ ਉੱਥੇ ਹੈ ਹੀ ਨਹੀਂ ਸੀ।
ਉੱਥੇ ਨਾ ਉੱਥੇ ਹੋਣਾ ਕਿੱਥੇ ਸੀ, ਮੂਹਰੇ ਤੇ ਜਿੰਦਾ ਲੱਗਿਆ ਪਿਆ ਸੀਗਾ। ਉਹਦਾ ਕਮਰੇ ਦੇਖਦਾ ਸੀ ਮੈਂ ਜਿੰਦਾ ਲੱਗਿਆ ਹੋਇਆ, ਕੱਲਾ ਰਸੋਈ ਨੂੰ ਜਿੰਦਾ ਲੱਗਿਆ ਹੋਇਆ ਸੀਗਾ। ਫਿਰ ਇਹਦਾ ਮਤਲਬ ਲੱਗੀ ਹੋਈ ਆ ਕਿਤੇ।
ਉਹ ਫਿਰ ਪੇਕੀ ਗਈ ਆ, ਉਹ ਨਹੀਂ ਦੱਸਦੇ ਆਪਾਂ ਨੂੰ, ਉਹ ਇਦੂ ਵੀ ਸ਼ਹਿਰ ਨੇ ਆਪਣੇ ਨਾਲੋਂ।
ਉਹੀ ਤਾਂ ਗੱਲ ਆ।
ਫਿਰ ਦੱਸਣ ਦਾ ਤਾਂ ਹੱਕ ਹੀ ਬਣਦਾਗਾ ਵੀ ਕਿੱਥੇ ਗਈ ਆ।
ਹੁਣ ਮੈਨੂੰ ਤਾਂ ਐਂ ਡਰ ਲੱਗੀ ਜਾਂਦਾ ਕਿਤੇ ਊਂ ਨਾ ਕੋਈ ਜੱਬ ਛੜਾ ਖੜਾ ਕਰ ਦੇਣਾ
ਕੀ ਪਤਾ ਹੁਣ ਆਪਾਂ ਨੂੰ ਕਿਹੜਾ ਕੋਈ ਦੱਸ ਕੇ ਗਿਆ ਹੈਗਾ।
ਹੈਂ। ਮੈਂ ਤਾਂ ਬਾਜ ਵੀ ਨੀ ਨਿਕਲਦੀ ਹੈਗੀ।
ਕਿਹੜਾ
ਚੰਗਾ ਚੁੱਪ ਕਰੋ, ਮਾਂ ਹੀ ਆਉਂਦੀ ਹੈਗੀ, ਉਹਨੂੰ ਉਹ ਕਹਿਣਾ ਮੈਂ ਚਾਹ ਬਣਾ ਦੂਗੀ ਮੇਰੇ ਖਾਤਰ ਕਾੜੇ ਜਿਹੀ ਵਾਲੀ।
ਕੀ ਕਹਿਣਾਗਾ?
ਹੁਣ ਉੱਠ।
ਚੱਲ ਉਹ ਕਰ ਲਈ ਲੌਂਗ ਲੈ ਚਾਹ ਬਣਵਾ ਲਈ ਜੇ ਬਣਾਊਗੀ।
ਹਾਂ, ਕਹੂੰਗਾ ਇਹਨੂੰ ਮੈਂ।
ਹਾਂ
ਪਤਾ ਕੀਤਾ ਸੀ ਸੁੱਖ ਸਿੱਧੂ ਦਾ?
ਕਿਹੜੇ ਸੀਜੂ ਦਾ? ਤੈਨੂੰ ਕਤੀੜ ਦੀ ਪਈ ਰਹਿੰਦੀ ਸਾਰਾ ਦਿਨ ਹਨਾ।
ਕਤੀੜ ਦੀ ਮੈਂ ਤੁਹਾਨੂੰ ਕਿਹਾ ਤੇ ਹੈਗਾ ਸੀ।
ਤੂੰ ਕਤੀੜ ਦੇ ਐਂ ਵੀ ਪਤਾ ਸਤਾ ਵੀ ਲੈ ਲੈ ਵੀ ਭਾਈ ਤੇਰਾ ਬਾਜ ਬੈਠੀ ਆ।
ਆਹ ਮਾੜੀ ਹੈਗੀ ਆ, ਦੇਖ ਲਾ।
ਮੈਨੂੰ ਨਹੀਂ ਪਸੰਦ ਇਹ।
ਤੇ ਪਸੰਦ ਨਹੀਂ, ਕੋਈ ਗੱਲ ਨਹੀਂ, ਲੈ ਆਵਾਂਗੇ ਯਾਰ।
ਨਹੀਂ ਤੂੰ ਪਤਾ ਸਤਾ ਤਾਂ ਲੈ ਸਕਦੇ ਭਾਈ ਬਾਜ ਬੈਠੀ ਆ।
ਬਿਮਾਰ ਹੋ ਰਿਹਾ, ਖੰਘ ਜ਼ੁਕਾਮ ਨੂੰ ਕਿੰਨਾ ਹੋਇਆ ਪਿਆ ਆ, ਤੈਨੂੰ ਪਤਾ ਹੀ ਲੱਗਦਾ ਕਿ ਬੈਠੀ ਪਈ ਆ ਬਾਜ।
ਕੀ ਹੋਇਆ ਤੁਹਾਡੀ ਆਵਾਜ਼ ਨੂੰ? ਮੈਨੂੰ ਕੀ ਪਤਾ ਆ?
ਲੈ
ਲੈ ਜੇ ਤਾਂ ਗੌਰ ਕਰੇ ਮਾੜੀ ਮੋਟੀ ਹੋਇਆ, ਤੂੰ ਵੀ ਉਹੀ ਕਰ ਲੱਗ ਗਈ ਕਰਨ ਜੇ ਹਨਾ। ਫਿਕਰ ਫੁਕਰੀ ਘੱਟੀ ਕਰਦੀ ਆ ਤੂੰ ਵੀ, ਦੇਖ ਲਿਆ ਮੈਂ ਤੈਨੂੰ।
ਇਹ ਤਾਂ ਕਹਿੰਦੇ ਛੱਜੂ ਦੀ ਆ।
ਤੁਸੀਂ ਮੇਰੇ ਕੋਲ ਬੈਠੋਗੇ ਜੇ ਫੇਰ ਹੀ ਆ ਮੰਮੀ, ਮੈਨੂੰ ਕੀ ਪਤਾ ਲੱਗਦਾ ਏਦਾਂ ਵੀ ਕੀ ਹੋਇਆ।
ਕੱਲੇ ਕੁੱਤੇ ਕੁੱਤੇ ਦੀ ਹੋ ਰਹੀ ਹੈ ਤੈਨੂੰ ਤਾਂ ਹਨਾ, ਵੀ ਕੁੱਤਾ ਲੈ ਆਈਏ ਬਸ।
ਲੈ ਹੁਣ ਉਹ ਤੇ ਲੈ ਕੇ ਆਉਣਾ ਆ।
ਉਹ ਸਰਦਾ ਨਹੀਂ ਉਹਦੇ ਬਿਨਾਂ, ਪੱਕੀ ਲਿਆਉਣਾ ਪਊਗਾ।
ਹਾਂ, ਲਿਆਉਣਾ ਪੈਣਾ, ਮੈਨੂੰ ਨਹੀਂ ਪਤਾ।
ਚੱਲ ਕੋਈ ਨਾ ਲਿਆ ਲੈ, ਤੂੰ ਐਂ ਕਰ, ਕਾਲਾ ਬਣਾ ਕੇ ਦੇ ਮੈਨੂੰ, ਚਾਹ ਬਣਾ।
ਬਣਾ ਦਿੰਨੀ ਆ।
ਹਾਂ, ਛੇਤੀ ਲਿਆਈ ਨਾਲੇ ਬਣਾ ਕੇ।
ਠੀਕ ਆ।
ਹਾਏ ਲੈ ਵੇ, ਇਹਨੂੰ ਤਾਂ ਹੋਰਾ ਵੀ ਨਹੀਂ ਪਤਾ ਕਾਸੇ ਦਾ।
ਕਹਿੰਦਾ ਕੁੱਤੇ ਦੀ ਅਗਲਾ ਕੁੱਤਾ ਲਿਆ ਦੋ ਬਸ ਇਹਨੂੰ, ਚੱਟ ਲਓ ਕੁੱਤੇ ਨੂੰ।
ਲਿਆ ਇਹਨੂੰ ਕਤੀੜ ਗਾ। ਹਾਂ,
ਹਾਂ,
ਇਹ ਤਾਂ ਔਖੀ ਹੋ ਗਿਆ ਆਪਾਂ ਨੂੰ।
ਕੀ ਕਰੀਏ, ਲਿਆ ਕੇ ਦਈਏ ਕਿਵੇਂ ਕਰਾਂ ਨੂੰ ਐ? ਮੈਨੂੰ ਤਾਂ ਉਹਨੇ ਲਿਆ ਵੀ ਦਿੰਦਾ। ਚੱਲ ਮੈਂ ਤਾਂ ਹੁਣ ਇੱਧਰ ਟੈਨਸ਼ਨ ਹੋ ਰਹੀ ਹੈ ਮੈਨੂੰ ਹਰਸ਼ ਵਾਲੀ।
ਇਧਰੋਂ ਅੱਛਾ, ਇਧਰੋਂ ਇੰਨੇ ਦਸ ਹਜ਼ਾਰ ਉਧਰ ਲੱਗ ਗਿਆ ਬਿਨਾਂ ਗੱਲ ਤੋਂ।
ਮੈਨੂੰ ਹਰਸ਼ ਦਾ ਕਲੀਅਰ ਹੋ ਜਾ, ਉਹਦਾ ਮੁੰਡੂ ਲੈ ਕੇ ਹਟੂ, ਮੈਂ ਲਊਂਗਾ ਦਸ ਹਜ਼ਾਰ ਰੁਪਇਆ ਦਾ ਮੈਂ।
ਨਹੀਂ ਲੈ ਕੇ ਤਾਂ ਹਟੂੰਗਾ ਤੂੰ।
ਹਾਂ, ਉਹਦਾ ਭੋਲੇ ਨਾਲ ਕਰੀ ਆ ਗੱਲ ਥਾਣੇਦਾਰ ਮੂਹਰੇ ਉੱਥੇ ਸਾਹਮਣੇ ਵੀ ਭਾਈ ਲਵਾਂਗੇ ਸੀ।
ਥਾਣੇਦਾਰ ਨੂੰ ਤਾਂ ਚੱਲ ਕਹਿ ਦੀ, ਕੋਈ ਗੱਲ ਨੀ ਗੀ।
ਹਾਂ, ਕਹਿਤਾ ਮੈਂ। ਹਾਂ, ਚੱਲ ਕੋਈ ਗੱਲ ਨਹੀਂ ਮਾਂ।
ਚੱਲ ਬਣਾ ਕੇ ਲਿਆਉਂਦੀ ਆ, ਚਾਹ ਪੀ ਲਈ ਹੁਣ ਤੂੰ।
ਹਾਂ, ਮੈਂ ਜਾਣਾ ਉਧਰ ਹੀ ਜਾਣਾ ਉਹਦੇ ਕਣੀ।
ਜਾ ਵਗ ਜਾ।
ਤੇ ਦੱਸੀ ਨਾ ਇਹਨੂੰ ਕੁਛ, ਤੇਰੇ ਮੂੰਹੋਂ ਗੱਲ ਨਿਕਲ ਜਾਂਦੀ ਹੈ ਕਦੇ ਪੁਲਿਸ ਪਾਲਸ ਦੀ ਭਕਾਈ ਭੁਕਾਈ ਮਾਰਦੇ ਇਹਨੂੰ।
ਕੀ? ਅੱਛਾ, ਇਹ ਘਰ ਚ ਹੁਣ ਇਹਨੂੰ ਦੱਸਣਾ ਨਹੀਂ ਚਾਹੀਦਾ ਹੈਗਾ?
ਲੈ ਲੈ ਕਮਾਲ, ਐ ਦੱਸਾਂਗੇ ਵੀ ਸਕੂਟਰੀ ਚੋਰੀ ਦੀ ਸੀ ਉਹ।
ਨਹੀਂ ਵੀ ਭਾਈ ਸਕੂਟਰੀ ਲੈ ਕੇ ਆਏ ਤਾਂ ਦੱਸਾਂਗੇ।
ਜੇ ਸਕੂਟਰੀ ਦੀ ਗੱਲ ਕਰੂੰ, ਕਹਿ ਦਾਂਗੇ ਵੀ ਗਹਿਣੇ ਵਾਲੀ ਸੀ ਵੀ ਛਡਾ ਲਈ, ਠੀਕ ਆ ਉਹ ਅਗਲੇ ਨੇ।
ਚੱਲ ਠੀਕ ਆ,
ਹਾਂ, ਗੱਲ ਉਹ ਤਾਂ ਮੰਨੀ ਗੱਲ ਕਹਿ ਦਾਂਗੇ ਆਪਾਂ, ਪਰ ਇਹਨੇ ਦੱਸੀ ਚੋਰੀ ਦੀ ਸੀ ਸਕੂਟਰੀ, ਠੀਕ ਆ ਉਹ।
ਚੰਗਾ। ਜੇ ਇਹਨੂੰ ਪਤਾ ਲੱਗ ਗਿਆ ਫੇਰ?
ਉਹ ਐ ਜਮਾ ਨਹੀਂ ਪਤਾ ਲੱਗਦਾ, ਠੀਕ ਆ। ਐ ਘਰੇ ਕੌਣ ਹੋਇਆ, ਘਰ ਤੋਂ ਬਾਹਰ ਜਾਂਦੀ ਹੈਗੀ ਆ ਉਹ।
ਚੱਲ ਚੰਗਾ, ਪੀ ਲੈ ਚਾਹ ਜਾ ਕੇ।
ਮੈਂ ਆਪੇ ਹੀ ਕਹਿ ਦੂੰ ਸਕੂਟਰੀ ਤਾਂ ਵੀ ਸਕੂਟਰੀ ਗਹਿਣੇ ਤੇ ਲੈਤੀ ਸੀ ਆਪਾਂ ਨੇ, ਵੀ ਦਸ ਹਜ਼ਾਰ ਰੁਪਏ ਦੇ ਕੇ ਛਡਾ ਗਿਆ ਉਹ।
ਚੰਗਾ
ਠੀਕ ਆ, ਠੀਕ ਆ, ਚੱਲ।
ਚੱਲ ਚੰਗਾ, ਮੈਂ ਤਾਂ ਕੁਛ ਨਹੀਂ ਕਹਿੰਦੀ, ਵਗ ਜਾ। ਹੁਣ ਪੜਦੇ ਰੱਖਦਾ। ਜਦੋਂ ਮੈਂ ਕਿਹਾ ਸੀਗਾ ਵੀ ਭਾਈ ਪੁੱਛ ਲਾ, ਪੁੱਛ ਦੱਸ ਕਰ ਲਾ, ਉਦੋਂ ਕਰੀ ਨਹੀਂ ਗਈ ਗੀ ਤੈਥੋਂ। ਚੱਲ ਬਣਾ, ਚੱਲ ਗਈ।
ਕੁਲਵੰਤ, ਏਦਾਂ ਪਏ ਤੋਂ ਨਹੀਂ ਤੇਰਾ ਸਰਨਾ ਹੈਗਾ, ਆਪਾਂ ਹਸਪੀਟਲ ਦਾਖਲ ਹੋ ਜਾਂਦੇ ਆ, ਤਾਂ ਕਿ ਜਿਹੜਾ ਆਪਾਂ ਹਸਪੀਟਲ ਦਾਖਲ ਹੋ ਜਾਵਾਂਗੇ ਤਾਂ ਕਿ ਆਪਾਂ ਨੂੰ ਪੈਸੇ ਵੀ ਮਿਲ ਜਾਣਗੇ, ਉਲਟਾ ਆਪਾਂ ਕਾਲੇ ਤੇ ਕੇਸ ਵੀ ਕਰ ਦਾਂਗੇ।
ਉਹਨਾਂ ਦੇ ਪਰਚਾ ਤਾਂ ਕਰਵਾਉਣਾ ਪੈਣਾ ਹੈਗਾ, ਨਾਲੇ ਤਾਂ ਫਿਰ ਜੀਰੀ ਵਾਲੇ ਦੇ ਨਹੀਂ ਦੇਣੇ ਪੈਣੇ ਆਪਾਂ ਨੂੰ, ਆੜ੍ਹਤੀਏ ਦੇ ਨਹੀਂ ਦੇਣੇ ਪੈਣੇ, ਨਾਲੇ ਆਪਾਂ ਉਹਨਾਂ ਦੇ ਪਰਚਾ ਕਰਾ ਦਾਂਗੇ।
ਹੂੰ। ਇੱਕ ਤਾਂ ਪਰਚਾ ਹੋ ਜੂ ਉਹਨਾਂ ਦੇ ਉੱਤੋਂ, ਆਪਾਂ ਉਹਨਾਂ ਨੂੰ ਪੈਸੇ ਵੀ ਮਿਲ ਜੂਗੇ।
ਉਹਨਾਂ ਤੋਂ ਪੰਜ ਚਾਰ ਲੱਖ ਲੈਣਾ ਹੈਗਾ।
ਹਾਂ, ਇਹ ਦਿਮਾਗ ਲਾਉਣਾ ਪੈਣਾ, ਏਦਾਂ ਨਹੀਂ ਕੁਝ ਵੀ ਸਰਨਾ ਹੈਗਾ, ਏਦਾਂ ਪਏ ਰਹੇ ਤਾਂ ਕੁਝ ਵੀ ਨਹੀਂ ਬਣਨਾ ਆਪਣਾ।
ਹੂੰ। ਕੁਝ ਨਹੀਂ ਬਣਨਾ ਹੈਗਾ, ਚੱਲਦੇ ਹੈਗੇ ਉੱਥੇ ਹਸਪਤਾਲ 'ਚ ਦਾਖਲ ਹੁੰਦੇ ਹੈਗੇ ਜਾ ਕੇ, ਇੱਕ ਦੋ ਸੱਟਾਂ ਜਿਹੀਆਂ ਹੋਰ ਮਾਰ ਕੇ ਚੱਲਦੇ ਹੈਗੇ।
ਹਾਂ। ਹੂੰ। ਹਾਂ, ਇੱਕ ਮਾੜਾ ਜਿਹਾ ਏਦਾਂ ਕਰਿਓ ਨਾ, ਮਾੜਾ ਹੱਥ ਤੇ ਉਹ ਲਾ ਲਿਓ ਸੱਟ, ਤੇ ਆਪਾਂ ਉਹਨਾਂ ਨੂੰ ਕਹਿ ਦਾਂਗੇ ਇਹਨਾਂ ਨੇ ਬਹੁਤ ਕੁੱਟਿਆ ਸਾਨੂੰ।
ਹੂੰ। ਮੈਂ ਨੀਂਦ ਦੀ ਗੋਲੀ ਦੇ ਦੀ, ਮੈਂ ਤਾਂ ਆਪੇ ਹੀ ਪਿਆ ਰਹੂੰਗਾ।
ਹਾਂ ਬਸ।
ਤੂੰ ਐਂ ਕਹਿ ਦੀ, ਕਹਦੇ ਇਹ ਤਾਂ ਉੱਠਦਾ ਨਹੀਂ ਹੈਗਾ ਭਾਈ।
ਹਾਂ ਭਾਈ, ਸਾਡੇ ਤਾਂ ਮੁੰਡੇ ਨੂੰ ਇਹਨਾਂ ਨੇ ਮਾਰ ਦਿੱਤਾ।
ਹਾਂ, ਕਦੇ ਇਹਨੂੰ ਮਾਰਿਆ, ਕੁੱਟਮਾਰ ਕੀਤੀ ਹੈਗੀ, ਜਿਹੜਾ ਕੁਛ ਕਿਹਾ ਗਿਆ ਤਾਂ ਉਹੀ ਕੁਛ ਲਿਖਿਆ ਦੀ ਬਸ ਉਹਨਾਂ ਨੂੰ।
ਬਸ ਠੀਕ।
ਹਾਂ।
ਕੁਲਵੰਤ, ਉਹਨਾਂ ਦਾ ਤਾਂ ਮਾਰਨ ਦਾ ਇਰਾਦਾ ਸੀਗਾ, ਆਪਾਂ ਫਿਰ ਵੀ ਉਹਨਾਂ ਤੇ ਛੱਬੀ ਦਾ ਕੇਸ ਪਵਾਵਾਂਗੇ, ਠੀਕ ਆ? ਬਾਅਦ ਚ ਜਦੋਂ ਆਪਾਂ ਰਾਜੀਨਾਮਾ ਕਰਨਾ ਨਹੀਂ ਹੈਗਾ, ਪਹਿਲਾਂ ਜੇ ਰਾਜੀਨਾਮਾ ਕਰਨ ਨੂੰ ਕਹਿਣਗੇ ਤਾਂ ਆਪਾਂ ਕਵਾਂਗੇ ਸਾਨੂੰ ਇੰਨੇ ਪੈਸੇ ਦਿਓ, ਅਸੀਂ ਫਿਰ ਰਾਜੀਨਾਮਾ ਕਰਨਾ ਆ।
ਪੈਸੇ ਤਾਂ ਉਹਨਾਂ ਤੋਂ ਲੈਣੇ ਹੀ ਲੈਣੇ ਨੇ, ਨਾਲੇ ਆੜ੍ਹਤੀ ਦੇ ਵੀ ਨਹੀਂ ਦੇਣੇ ਹੈਗੇ ਪੈਸੇ।
ਹਾਂ, ਉਹ ਆਪਾਂ ਕਰ ਲਾਂਗੇ ਬਾਅਦ ਚ ਗੱਲ।
ਉਹਨਾਂ ਨੂੰ ਉਹਨਾਂ ਦਾ ਉਹਨਾਂ ਦਾ ਕਰਵਾਊਂ ਕੰਮ।
ਆਪਾਂ ਆਪਾਂ ਪਹਿਲਾਂ ਉਹਨਾਂ ਨੂੰ ਫਸਾਵਾਂਗੇ, ਫਸਾ ਕੇ ਬਾਅਦ ਚ ਨਾ ਤਾਂ ਆਪਾਂ ਨੂੰ, ਨਾਲੇ ਆਪਾਂ ਨੂੰ ਹੋਰ ਦੇਣਗੇ ਪੈਸੇ, ਨਾਲੇ ਆਪਾਂ ਨੂੰ ਆੜਤੀਏ ਦੇ ਪੈਸੇ ਨਹੀਂ ਦੇਣੇ ਪੈਣਗੇ।
ਹਾਂ, ਐਂ ਕਰਾਂਗੇ, ਉਹਨਾਂ ਨਾਲ ਕਰਨਾ ਤਾਂ ਹੀ ਪਊਗਾ।
ਹਾਂ ਤੈਨੂੰ
ਤੇ ਮੈਂ ਉੱਠਦਾ ਉੱਠਦਾ ਨਹੀਂ ਹੈਗਾ ਉੱਥੇ ਜਿੰਨਾ ਚਿਰ ਉਹ ਪੈਸੇ ਨਹੀਂ ਦਿੰਦੇ ਹੈਗੇ।
ਹਾਂ, ਆਪਾਂ ਕਾਲੇ ਤੋਂ ਪੈਸੇ ਲੈਣੇ ਆ, ਏਦਾਂ ਕਾਲੇ ਨੂੰ ਆਪਾਂ ਜਾਣ ਨਹੀਂ ਦੇਣਾਗਾ।
ਉਹਨਾਂ ਨੂੰ ਉਹਨਾਂ ਨੂੰ ਨਾਲੇ ਡਾਕਟਰ ਨੂੰ ਵਿੱਚ ਹੀ ਡਾਕਟਰ ਨਾਲ ਕਰ ਲਾਂਗੇ, ਡਾਕਟਰ ਨੂੰ ਕਹਿ ਦਾਂਗੇ ਵੀ ਬਾਈ ਤੂੰ ਜਿਹੜਾ ਕੁਛ ਕਰਨਾ ਹੈਗਾ ਨਾ ਫੁੱਲ ਕਰ ਦੇ ਕੰਮ।
ਜੇ ਡਾਕਟਰ ਨੂੰ ਆਪਾਂ ਨੂੰ ਦੋ ਹਜ਼ਾਰ ਦੇਣਾ ਵੀ ਪੈ ਗਿਆ ਨਾ ਪੱਲੋਂ, ਉਹ ਵੀ ਆਪਾਂ ਦੇ ਦਾਂਗੇ, ਕੋਈ ਗੱਲ ਨਹੀਂ, ਉਹ ਨਾ ਤੂੰ ਟੈਨਸ਼ਨ ਲੈ, ਉਹ ਮੈਂ ਆਪੇ ਸੰਭਾਲ ਲੂੰਗੀ, ਬਸ ਤੂੰ ਨਾ ਉੱਠੀ।
ਹਾਂ, ਬਸ ਠੀਕ ਹੈ। ਤੂੰ ਐਂ ਕਹਿ ਦੀ ਮੇਰੇ ਘਰ ਵਾਲੇ ਨੂੰ ਮਾਰਨ ਆਏ ਸੀਗੇ ਇਹ।
ਹਾਂਜੀ, ਆਪਾਂ ਇਹੀ ਗੱਲ ਕਰਨੀ ਆ।
ਹਾਂ,
ਜੇ ਆਪਾਂ ਜੀਰੀ ਕਾਲੇ ਲੈ ਸੁੱਟ ਦਿੰਦੇ ਨਾ, ਜਿਹੜਾ ਕਾਲੇ ਦਾ ਆੜਤੀਆ ਆ, ਤੇ ਇੰਨਾ ਝੰਜਟ ਪੈਣਾ ਹੀ ਨਹੀਂ ਸੀਗਾ, ਠੀਕ ਹੈ ਨਾ?
ਜਿਹੜਾ ਕੁਛ ਹੁੰਦਾ ਹੈਗਾ ਨਾ, ਸਹੀ ਹੁੰਦਾ ਹੈਗਾ। ਤੂੰ ਵਿੱਚ ਨਾ ਬੋਲਿਆ ਕਰ, ਜਿੰਨਾ ਤੈਨੂੰ ਕੰਮ ਕਿਹਾ ਤੂੰ ਓਨਾ ਕਰਿਆ ਕਰਨਾ।
ਮੈਂ ਵਿੱਚ ਬੋਲਦੀ ਉਹ ਤੁਹਾਨੂੰ ਬੁਰਾ ਲੱਗਦਾ। ਹੁਣ ਤੁਸੀਂ ਸੱਟਾ ਖਾ ਕੇ ਬੈਠੇ ਹੋ, ਕੋਈ ਫਾਇਦਾ ਹੈਗਾ ਆ?
ਇਹ ਵੀ ਫਿਰ ਕੋਈ ਤਰੀਕਾ ਹੈਗਾ?
ਕੋਈ ਫਾਇਦਾ ਨਹੀਂ ਹੈਗਾ ਇਸ ਚੀਜ਼ ਦਾ।
ਨਾਲੇ ਤਾਂ ਪੰਜ ਲੱਖ ਉਹਨਾਂ ਨੂੰ ਦੇਣਾ ਪੈਂਦਾ, ਆੜਤੀ ਨੂੰ ਦੇਣਾ ਪੈਂਦਾ, ਕਿਤੇ ਉਹਨਾਂ ਤੋਂ ਲਵਾਂਗੇ ਵੀ।
ਚਲੋ ਉਹ ਤਾਂ ਹੁਣ ਕੋਈ ਨਹੀਂ, ਜੋ ਵੀ ਆ ਹੁਣ ਆਪੇ ਮੈਂ ਨਿਬੇੜ ਲੂੰਗੀ। ਬਾਕੀ ਜਿਹੜੀ ਗੱਲ ਹੈਗੀ ਨਾ ਵੀ ਮੈਂ ਆਪੇ ਕਰ ਲੂੰਗੀ ਵੀ ਇਹ ਏਦਾਂ ਏਦਾਂ ਕਰਕੇ ਗੱਲ ਆ, ਠੀਕ ਆ? ਤੇ ਤੂੰ ਬਸ ਉੱਠੀ ਨਾ, ਬੈੱਡ ਤੋਂ ਨਾ ਉੱਠੀ ਜਿੰਨਾ ਟਾਈਮ ਆਪਾਂ ਉਹਨਾਂ ਤੋਂ ਪੈ- ਜੇ ਹੁਣ ਆਪਾਂ ਮੈਟਰ ਛੇੜ ਲਿਆ ਨਾ, ਤੇ ਮੈਟਰ ਆਪਾਂ ਕਲੋਜ਼ ਨਹੀਂ ਕਰਨਾਗਾ, ਮੈਟਰ ਨੂੰ ਆਪਾਂ ਅੱਗੇ ਲੈ ਕੇ ਜਾਣਾ ਆ।
ਮੇਰਾ ਪਹਿਲਾਂ ਮੇਰਾ ਪਹਿਲਾਂ ਇਹ ਸਾਰਾ ਕੁਝ ਪਲਾਨ ਕੀਤਾ ਹੋਇਆ ਸੀਗਾ।
ਹੂੰ।
ਠੀਕ ਹੈ, ਮੈਂ ਉਹਨੂੰ ਰੁਪਈਆ ਦੇਣਾ ਨਹੀਂ, ਉਹ ਤੋਂ ਰੁਪਈਏ ਲੈਣੇ ਨੇ ਬਸ, ਨਾਲੇ ਆੜਤੀਏ ਤੋਂ ਨਹੀਂ ਦੇਣੇ ਹੈਗੇ ਮੈਂ।
ਹਾਂ ਬਸ ਹੁਣ ਤਾਂ ਆਪਾਂ ਪੈਸੇ ਲੈਣੇ ਆ, ਹੁਣ ਪੈਸੇ ਆਪਾਂ ਛੱਡਣੇ ਨਹੀਂ ਹੈਗੇਗੇ।
ਹਾਂ, ਛੱਡੂਗਾ ਐਵੇਂ ਮੈਂ ਉੱਠਦਾ ਹੀ ਨਹੀਂ ਹੈਗਾ ਉਹਨਾਂ ਚੱਕਰ। ਤੂੰ ਐ ਕਦੀ ਕਦੇ ਮਾਰ ਕੇ ਗਏ ਨੇਗੇ ਕਦੇ ਉਦੋਂ।
ਉਹ ਤਾਂ ਮੈਂ ਆਪੇ ਲਿਖਾ ਦੂੰ, ਉਹਦੀ ਨਾ ਤੂੰ ਟੈਨਸ਼ਨ ਲੈ, ਉਹ ਤਾਂ ਮੈਂ ਆਪੇ ਦਿਮਾਗ ਲਾਉਂਗੀ ਵੀ ਕਿਹੜੀ ਗੱਲ ਕਰਨੀ ਆ ਮੈਂ ਉੱਥੇ।
ਸਿੱਧੀ ਜੀ ਗੱਲ ਕਹਦੀ ਥਾਣੇਦਾਰ ਨੂੰ। ਹਾਂ, ਸਿੱਧੀ ਜੀ ਕਹਦੀ।
ਹਾਂ।
ਕਿਵੇਂ ਧੁੱਪੇ ਬਹਿ ਗਈ ਮਨਦੀਪ?
ਬਸ ਉਹੀ ਧੁੱਪ ਜੀ ਸੇਕਣ ਵਾਸਤੇ ਬੈਠ ਗਈ ਜੀ, ਮੈਂ ਕਿਹਾ ਚੱਲ ਦਸ ਕੁ ਮਿੰਟ ਧੁੱਪ ਸੇਕ ਲਈਏ, ਫੇਰ ਕਰਦੇ ਆ ਕੰਮ ਕੋਈ।
ਤੇ ਸੁੱਕਿਆਂ ਨਾਲ ਹੋਈ ਗੱਲ ਮਾਹੀ ਨਾਲ?
ਸੁੱਕੇ ਨਾਲ ਨਾ ਜੀ, ਮੇਰੀ ਗੱਲ ਨਹੀਂ ਹੋਈ ਹੁਣ ਕਈ ਦਿਨਾਂ ਦੀ, ਮੈਂ ਥੋੜਾ ਜਿਹਾ ਬਿਜੀ ਸੀਗੀ।
ਅੱਛਾ, ਪਰਸੋਂ ਜਦੋਂ ਮੈਂ ਡਿਊਟੀ ਜਾਂਦਾ ਸੀਗਾ,
ਹਾਂਜੀ।
ਜਦੋਂ ਮੈਂ ਬੂਆ ਵਾਲੇ ਰਾਹ ਤੇ ਜਾਂਦਾ ਸੀ ਨਾ ਯਾਰ, ਉੱਥੇ ਮੈਨੂੰ ਐ ਲੱਗਿਆ ਜਿਵੇਂ ਸੁੱਖ ਨੂੰ ਨਾ ਪੁਲਿਸ ਸੀਗੀ, ਦੋ ਤਿੰਨ ਬੰਦੇ ਸੀਗੇ ਘੇਰੀ ਖੜੇ ਸੀਗੇ।
ਹੂੰ ਹੂੰ। ਤੁਹਾਨੂੰ ਉਹੀ ਭੁਲੇਖਾ ਨਾ ਪੈ ਗਿਆ ਹੋਵੇ ਜੀ।
ਨਹੀਂ ਯਾਰ, ਮੈਂ ਪਹਿਲਾਂ ਜਾਂਦਾ ਵੀ ਸੀ, ਫਿਰ ਮੈਂ ਸੋਚਿਆ ਕਿ ਇਹ ਕੋਈ ਗੱਲਬਾਤ ਹੁੰਦੀ ਹੈ, ਕੋਈ ਰੌਲਾ ਹੁੰਦਾ, ਮੈਂ ਕੀ ਤੇਰੀ ਗੱਲ ਹੋਈ ਹੋਵੇ।
ਫਿਰ ਜੇ ਕੋਈ ਇਹੋ ਜਿਹੀ ਗੱਲ ਹੁੰਦੀ ਤਾਂ ਫਿਰ ਮਾਹੀ ਮੈਨੂੰ ਦੱਸਦੀ ਫੋਨ ਲਾ ਕੇ ਜੀ।
ਹਾਂ, ਇਹ ਤਾਂ ਗੱਲ ਤੇਰੀ ਸਹੀ ਹੈਗੀ।
ਫਿਰ ਤੁਸੀਂ ਜਾਣਾ ਸੀ ਜੀ, ਜੇ ਤੁਸੀਂ ਦੇਖ ਹੀ ਲਿਆ ਸੀ ਤਾਂ।
ਮੈਂ ਇਹ ਨਾ ਵਕਤ ਜਾਂਦਾ, ਮੇਰੇ ਨਾਲ ਸੀਗੇ ਬੰਦੇ, ਮੁਲਾਜ਼ਮ ਸੀਗੇ ਮੇਰੇ ਨਾਲ।
ਹਾਂਜੀ। ਅੱਛਾ।
ਫਿਰ ਤੈਨੂੰ ਪਤਾ ਅਗਲੇ ਨੂੰ ਬੇਇੱਜ਼ਤੀ ਮਹਿਸੂਸ ਹੁੰਦੀ ਕਈ ਵਾਰ, ਕੋਈ ਗੱਲਬਾਤ ਹੁੰਦੀ ਹੋਵੇ ਜਾਂ ਕੋਈ ਜ਼ਮੀਨ ਦਾ ਰੌਲਾ ਹੋਵੇ, ਹੂੰ ਜਾਂ ਕੋਈ ਘਰੇਲੂ ਰੌਲਾ ਹੋਵੇ, ਫਿਰ ਤਾਂ ਕਰਕੇ ਮੈਂ ਗਿਆ ਨਹੀਂ।
ਇਹ ਤਾਂ ਹੈਗਾ ਜੀ। ਨਹੀਂ, ਫਿਰ ਐਂ ਤਾਂ ਚੰਗਾ ਵੀ ਨਹੀਂ ਲੱਗਦਾ ਹੈਗਾ।
ਹਾਂ, ਤਾਂਹੀਓ ਮੈਂ ਗਿਆ ਨਹੀਂ ਗਾ।
ਫਿਰ ਤੁਸੀਂ ਐਂ ਕਰੋ ਜੀ ਹੁਣ, ਤੇ ਸੁਖਵੀਰ ਨੂੰ ਇੱਕ ਵਾਰ ਫੋਨ ਲਾ ਕੇ ਪੁੱਛ ਲਓ ਵੀ ਕੀ ਹੈ, ਕੋਈ ਸੱਚੀ ਨਾ ਗੱਲਬਾਤ ਹੋਵੇ।
ਤੇ ਤੇਰੀ ਗੱਲ ਠੀਕ ਹੈ, ਮੇਰਾ ਵੀ ਦਿਲ ਕਰਦਾ ਮੈਂ ਵੀ ਚੱਲ ਲਾਉਣਾ ਸੁੱਖ ਨੂੰ ਫੋਨ।
ਹਾਂਜੀ, ਲਾਓ।
ਹੈਲੋ।
ਕੀ ਹਾਲ ਆ ਬਾਈ ਸੁੱਖ?
ਵਧੀਆ ਵਧੀਆ ਵੀ ਕਪਤਾਨ, ਠੀਕ ਠਾਕ, ਤੂੰ ਸੁਣਾ, ਠੀਕ ਆ?
ਹਾਂ ਵੀਰੇ, ਵਧੀਆ, ਠੀਕ ਠਾਕ, ਜਮਾ ਚੜ੍ਹਦੀ ਕਲਾ।
ਅੱਛਾ, ਹੋਰ ਭੈਣ ਹੋਰੇ ਕਿਵੇਂ ਨੇ?
ਸਾਰੇ ਵਧੀਆ। ਮਾਹੀ ਦਾ ਕੀ ਹਾਲ ਆ?
ਮੈਂ ਹੀ ਵਧੀਆ ਵਧੀਆ, ਠੀਕ ਠਾਕ ਵੀਰੇ, ਤੂੰ ਦੱਸ।
ਯਾਰ ਮੈਂ ਨਾ ਇੱਕ ਗੱਲ ਪੁੱਛਣੀ ਤੈਨੂੰ।
ਹਾਂ ਹਾਂ ਬਈ, ਪੁੱਛ।
ਪਰਸੋਂ ਨਾ ਮੈਂ ਡਿਊਟੀ ਤੋਂ ਜਾਂਦਾ ਸੀ ਯਾਰ, ਆਪਣਾ ਖੇਤ ਨਹੀਂ ਗਾ,
ਹਾਂ ਹਾਂ ਹਾਂ।
ਉੱਥੇ ਯਾਰ ਪੁਲਿਸ ਖੜੀ ਸੀ, ਵਿੱਚ ਤੂੰ ਵੀ ਖੜਾ ਸੀਗਾ, ਮੈਂ ਨਾਲ ਮੁਲਾਜ਼ਮ ਸੀ, ਮੈਂ ਆਪ ਤਾਂ ਆਇਆ ਨਹੀਂਗਾ।
ਉਹ ਤਾਂ ਬਈ ਗੱਲ ਪਤਾ ਕੀ ਸੀ ਕਪਤਾਨ, ਉਹ ਤਾਂ ਯਾਰ ਆਪਣੇ ਨਾ ਗਵਾਂਢੀਆਂ ਦਾ ਕਨੈਕਸ਼ਨ ਦਾ ਰੌਲਾ ਸੀਗਾ। ਹਾਂ, ਤੈਨੂੰ ਪਤਾ ਆਪਣੀ ਵਧੀਆ ਗਈ, ਤੇ ਮੈਨੂੰ ਉਹਨਾਂ ਨੇ ਉੱਥੇ ਬੁਲਾ ਲਿਆ, ਪੁਲਿਸ ਦਾ ਮੁਲਾਜ਼ਮ ਸੀਗਾ ਇੱਕ, ਵੀ ਐਂ ਕਰਕੇ ਸੁੱਖ ਵੀ ਆ ਤੂੰ ਨਿਬੇੜ ਕੇ ਜਾ ਹਨਾ, ਤਾਂ ਕਰਕੇ ਖੜਾ ਸੀ ਮੈਂ ਤਾਂ, ਹੋਰ ਤਾਂ ਹੈ ਕੋਈ ਗੱਲਬਾਤ ਹੀ ਹੈ ਨਹੀਂ, ਮੈਟਰ ਨਹੀਂ ਸੀ। ਇੱਕ ਪੁਲਿਸ ਮੁਲਾਜ਼ਮ ਸੀਗਾ ਤੇ ਇੱਕ ਮੈਂ ਸੀ, ਇੱਕ ਉਹ ਬੰਦਾ ਮੁੰਡਾ ਸੀ ਜਿਹੜਾ ਕਨੈਕਸ਼ਨ ਦਾ ਰੌਲਾ ਸੀਗਾ। ਉਹਦਾ ਵੈਸੇ ਹੀ ਆਏ, ਤੈਨੂੰ ਪਤਾ ਲੋਕ ਸਵਾਦ ਲੈਣ ਵਾਲੇ ਆ ਜਾਂਦੇ ਆ ਨਾ। ਹਾਂ, ਨਾ ਨਾ ਹੀ ਰੌਲਾ ਆਇਆ ਸੀ ਮਾੜਾ ਮੋਟਾ, ਹੋਰ ਏਡੀ ਕੋਈ ਗੱਲ ਨਹੀਂ ਸੀ ਕਪਤਾਨ। ਤੂੰ ਆ ਜਾਂਦਾ ਸਮਾਂ ਦੀ ਵਧੀਆ, ਨਾਲੇ ਮੇਰੀ ਟੋਰ ਜੀ ਬਣ ਜਾਂਦੀ ਵੀ ਮੁਲਾਜ਼ਮ ਬੰਦਾ ਆਇਆਗਾ। ਅੱਛਾ ਅੱਛਾ, ਨਾ ਨਾ ਇਹੀ ਜੀ ਗੱਲ ਹੀ ਸੀਗੀ, ਕੋਈ ਗੱਲ ਨਹੀਂ, ਏਡੀ ਵੱਡੀ ਗੱਲ ਨਹੀਂ ਹੈਗੀ। ਠੀਕ ਹੈ ਕੋਈ ਠੀਕ ਆ, ਠੀਕ ਆ ਵੀ ਕਪਤਾਨ, ਕੋਈ ਚੱਕਰ ਨਹੀਂ। ਠੀਕ ਆ, ਠੀਕ ਆ। ਵਧੀਆ ਕੀਤਾ ਆਇਆ ਨਹੀਂ ਕਪਤਾਨ, ਜਾ ਜੇ ਆ ਜਾਂਦਾ ਬੇਇੱਜ਼ਤੀ ਬੜੀ ਹੁੰਦੀ। ਉਹਨਾਂ ਨੇ ਕਿਹੜਾ ਦੇਖਣਾ ਸੀ, ਰਿਸ਼ਤੇਦਾਰਾਂ ਦਾ ਡੇਗ ਹੀ ਲੈਣਾ ਸੀ, ਉਹਦਾ ਡੇਗ ਤਾਂ ਰੱਖਿਆ ਸੀਗਾ ਮੈਨੂੰ, ਬੜੀ ਬੇਇੱਜ਼ਤੀ ਹੋਣੀ ਸੀਗੀ। ਸ਼ੁਕਰ ਆ ਪ੍ਰਮਾਤਮਾ ਦਾ ਵਾਲ ਵਾਲ ਵੱਜ ਗਏ। ਨਹੀਂ ਜਾ ਕੇ ਉਹਨੇ ਭੈਣ ਨੂੰ ਵੀ ਦੱਸਣਾ ਸੀ, ਮਾਸੀ ਨੂੰ ਵੀ ਦੱਸਣਾ ਸੀ, ਸੁੱਖ ਦੀ ਐਂ ਕਰਕੇ ਖੜੇਤੀ ਹੋ ਗਈ ਚੋਰੀ ਚ। ਚੱਲ ਮਾਂ ਨੂੰ ਦੱਸਦਾ ਜਾ ਕੇ,
ਅੱਛਾ ਜੀ, ਕਿਸੇ ਦਾ ਹੋਰ ਦਾ ਰੌਲਾ ਸੀਗਾ?
ਹੋਰ ਉਹਦਾ ਕਿਸ ਦਾ ਰੌਲਾ ਸੀਗਾ, ਉਹਦਾ ਪੈਸੇ ਵਾਲਾ ਬੰਦਾ ਯਾਰ, ਮੁਲਾਜ਼ਮ ਨਾਲ ਉਹਦੀ ਵਧੀਆ ਗਈ, ਨਿਬੇੜਾ ਕਰਾਉਣ ਵਗ ਗਿਆ ਹੋਊਗਾ, ਮੈਨੂੰ ਤਾਂ ਭੁਲੇਖਾ ਲੱਗ ਗਿਆ।
ਹੂੰ। ਹਾਂਜੀ। ਠੀਕ ਆ।
ਹੂੰ।
ਉਹਨੂੰ ਪਤਾ ਲੱਗ ਗਿਆ ਜੀ, ਮਾਂ ਨੂੰ ਦੱਸਣ ਦੇ ਜਾ ਕੇ। ਨਹੀਂ ਮਾਂ, ਮੈਂ ਤਾਂ ਕੋਠੇ ਤੇ ਬਹਿ ਗਿਆ ਸੀ, ਮਾਹੀ ਚਾਹ ਬਣਾਉਣ ਲੱਗ ਗਈ ਸ਼ਾਇਦ, ਧੁੱਪੀ ਸੇਕ ਲੈਣਾ।
ਕੀ ਆ? ਹਾਂ।
ਕਪਤਾਨ ਦਾ ਫੋਨ ਆਇਆ ਸੀਗਾ ਮੇਰੇ ਕੋਲੇ, ਜਿੱਦਾਂ ਕੱਲ ਪਰਸੋਂ ਮੈਨੂੰ ਪੁਲਿਸ ਜੀ ਨਹੀਂ ਕੁੱਟਿਆ ਤੇ ਖੇਤ, ਕਹਿੰਦਾ ਐਂ ਕਰਕੇ, ਕਹਿੰਦਾ ਮੈਂ ਸੜਕ ਤੋਂ ਲੰਘਿਆ ਜਾਂਦਾ ਸੀ, ਕਹਿੰਦਾ ਤੁਹਾਡੇ ਖੇਤ ਕਹਿੰਦਾ ਪੁਲਿਸ ਜੀ ਕਿਵੇਂ ਖੜੀ ਸੀ, ਕਹਿੰਦਾ ਤੂੰ ਵੀ ਖੜਾ ਸੀਗਾ ਵਿੱਚ, ਕਹਿੰਦਾ ਮੈਂ ਆਉਣ ਵੀ ਲੱਗਾ ਸੀ ਪਹਿਲਾਂ, ਕਹਿੰਦਾ ਲੰਘਿਆ ਜਾਂਦਾ ਸੀ, ਉਹਨਾਂ ਨੂੰ ਡਿਊਟੀ ਲੱਗੀ ਹੋਈ ਆ ਉਹਦੀ ਇੱਧਰ।
ਕੀ ਕੰਮ ਹੋ ਗਿਆ? ਹਾਂ ਹਾਂ। ਹੂੰ। ਹਾਂ ਵੇ, ਉਹਨੂੰ ਕੀ ਪਤਾ ਲੱਗ ਗਿਆ? ਹਾਏ ਵੇ,
ਹੋਰ ਉਹੀ ਤਾਂ ਗੱਲ ਆ, ਜੇ ਆ ਜਾਂਦਾ ਦੇਖ ਲੈ ਕਿੰਨੀ ਬੇਇੱਜ਼ਤੀ ਹੁੰਦੀ ਮਾਂ।
ਹੋਰ ਤੇ ਕੁੱਟ ਪੈਂਦੀ ਤੇ ਦੇਖ ਲਾ।
ਡੇਗ ਰੱਖਿਆ ਸੀ ਮੈਨੂੰ ਤਾਂ ਉਹਨਾਂ ਨੇ, ਮੈਂ ਤਾਂ ਹਰ ਕੇ ਐਂ ਕਹਿੰਦਾ ਮੈਂ ਤਾਂ ਊਂ ਕੋਲੇ ਖੜਿਆ ਸੀ ਮਾਂ, ਮੈਂ ਤਾਂ ਹਾਂ ਨਾ ਪਤਾ ਨਹੀਂ ਲੱਗਿਆ, ਪਤਾ ਨਹੀਂ ਲੱਗਿਆ ਉਹਨੂੰ।
ਉਹ ਉਹਨੂੰ ਪਤਾ ਤਾਂ ਨਹੀਂ ਲੱਗਿਆ? ਨਹੀਂ ਪਤਾ ਤਾਂ ਨੀ ਲੱਗਿਆ ਕੁੱਟ ਦਾ? ਚਲਾ
ਮੈਂ ਇਹ ਕਹਤਾ ਮਾਂ ਮੈਂ ਤਾਂ ਨਿਬੇੜਨ ਗਿਆ ਸੀ ਫੈਸਲਾ, ਮੈਂ ਕਨੈਕਸ਼ਨ ਦਾ ਰੌਲਾ ਸੀ ਆਪਣੇ ਗੁਆਂਢੀਆਂ ਦਾ।
ਚੱਲ ਬੇਇੱਜ਼ਤੀ ਹੋਣ ਤੋਂ ਡਰ ਗਏ ਤੇ ਬਚ ਗਏ।
ਹੋਰ ਜੇ ਵਗ ਜਾਂਦਾ, ਨਾਲੇ ਥੋੜੀ ਦੂਰੀ ਆ ਉਹ ਤਾਂ, ਉਹਦਾ ਸ਼ੁਕਰ ਮੈਨੂੰ ਪਤਾ ਨਹੀਂ ਲੱਗਿਆ ਉਹਨੂੰ ਮੇਰਾ, ਮੈਂ ਡੇਗ ਰੱਖਿਆ ਤੇ ਕੁੱਟ ਪਈ ਜਾਂਦੀ ਆ।
ਹਾਂ।
ਜਦੋਂ ਤੋਂ ਗੱਲ ਆਏ ਹੋਣੀ ਮੈਂ ਊਂ ਖੜਿਆ ਹੋਊਂਗਾ ਮਾਂ, ਹਾਂ,
ਖੜਿਆ ਹੋਊਗਾ, ਗੱਲਬਾਤ ਵੀ ਕਰੀ ਹੋਊਗੀ, ਐ ਤਾਂ ਨੀ ਜਾਂਦੇ ਨੂੰ ਤਾਂ ਨੀ ਡੇਗ ਲਿਆ ਤੈਨੂੰ।
ਉਹੀ ਤਾਂ ਗੱਲ ਨਾ, ਖੜਿਆ ਹੋਊਗਾ ਉਦੋਂ ਮੈਂ ਬਾਅਦ ਚ ਡਿੱਗ ਗਿਆ ਮੈਨੂੰ ਤਾਂ ਲੱਗਦਾ, ਨਹੀਂ ਤਾਂ ਜੇ ਕੁੱਟ ਪੈਂਦੀ ਹੁੰਦੀ ਪੱਕਾ ਹੋਣਾ ਦੇਖ ਕੇ ਉਹ।
ਬੇਇੱਜ਼ਤੀ ਹੋ ਜਾਂਦੀ ਹੈ ਨਾ ਆਪਣੀ ਤਾਂ।
ਹਾਂ, ਕਹਿੰਦਾ ਮੈਂ ਤਾਂ ਨਹੀਂ ਆਇਆ, ਕਹਿੰਦਾ ਲੋਕ ਕੀ ਨਾ ਗੱਲਬਾਤ ਹੁੰਦੀ ਆਲਾ, ਕਹਿੰਦਾ ਪਤਾ ਨਹੀਂ ਵੀ ਸਵਾਦ ਲੈਣ ਆ ਗਿਆ ਉਰੇ, ਜਿਹਦੇ ਖਿਲਾਫ ਜਾਂਦਾ ਕਿੰਨੀ ਬੇਇੱਜ਼ਤੀ ਹੁੰਦੀ।
ਹਾਂ।
ਮੈਂ ਤਾਂ ਇਹੀ ਸੋਚੀ ਜਾਂਦਾ ਹੁਣ,
ਹੋਰ ਵੇ ਹੁਣ ਵੇ
ਮੈਂ ਤਾਂ ਉਹ ਹੋ ਗਿਆ ਇੱਕਦਮ ਸ਼ਾਰਟ ਹੋ ਗਿਆ ਵੀ ਆਹ ਕੀ ਹੋ ਗਿਆ, ਵੀ ਇਹਨੂੰ ਪਤਾ ਕਿਵੇਂ ਲੱਗ ਗਿਆ। ਮੈਂ ਤਾਂ ਕੁੱਟਦਾ ਤਾਂ ਪਤਾ ਲੱਗ ਗਿਆ ਹੋਵੇ।
ਵੇ ਕਿੱਦੇ ਫੋਨ ਆ ਗਿਆ ਸੀ ਤੈਨੂੰ?
ਆ ਹੁਣੀ ਫੋਨ ਆਇਆ ਤਾਂ ਬੈਠਾ ਸੀਗਾ ਮੈਂ।
ਵੇ ਤਾਂ ਮਾੜੀ ਗੱਲ ਹੋਈ ਫਿਰ।
ਚੱਲ ਐ ਚੰਗੀ ਗੱਲ ਹੀ ਜਾਣ ਇਹਦਾ ਪਤਾ ਨਹੀਂ ਲੱਗਿਆ ਉਹਨੂੰ, ਮਾੜੀ ਨਹੀਂ ਹੋਈ।
ਉਹ ਤਾਂ ਚੱਲ ਐ ਤਾਂ ਚੰਗੀ ਤਾਂ ਹੈਗੀ ਆ।
ਹਾਂ ਚੱਲ ਮੈਂ ਪਰਨਾ ਬਣ ਕੇ ਚਾਹ ਪੀ ਲਾਂ, ਮਾਹੀ ਨੂੰ ਚਾਹ ਦਾ ਕਿਹਾ ਹੋਇਆ। ਠੀਕ ਆ, ਅੰਦਰ ਚਾਹ ਪੀਣਾ ਮੈਂ ਤਾਂ, ਉਦੋਂ ਚਾਹ ਕਿਹਾ ਸੀ, ਚਾਹ ਬਣਾਉਣ ਲੱਗ ਗਿਆ ਤਾਂ ਚੜ ਗਿਆ ਸੀਗਾ।
ਹੁਣ ਕਿੱਥੇ ਆਣਾ ਤੂੰ? ਤੇ ਦਵਾਈ ਬੂਟੀ ਲਿਆਇਆ?
ਦਵਾਈ ਤਾਂ ਲਿਆਉਂਗਾ ਅੱਜ ਮੈਂ, ਉਹ ਪੀਊਂ ਆ ਕੇ ਵਿੱਚ ਕੀ ਪਾਉਣੇ ਹੁੰਦੇ ਨੇ, ਉਹ ਕਿਹਾ ਹੋਇਆ ਉਹਨੂੰ ਪਾ ਕੇ ਦਿੰਦੀ ਹੈ ਚਾਹ ਮੈਨੂੰ।
ਹਜੇ ਕਾਹਨੂੰ ਲਿਆਉਣੀ ਆ?
ਠੀਕ ਆ, ਚੱਲ ਚਾਹ ਪੀਣਾ ਜਾ ਕੇ।
ਚੱਲ ਪੀ ਲਾ। ਚੱਲ ਵਿਚਾਰਾ ਬਚ ਗਿਆ ਬੇਇੱਜ਼ਤੀ ਤੋਂ, ਨਹੀਂ ਬਾਹਲੀ ਬੇਇੱਜ਼ਤੀ ਹੁੰਦੀ ਜੇ ਪਤਾ ਲੱਗ ਜਾਂਦਾ ਸਾਡੂ ਮੂਹਰੇ ਕੀ ਮੂੰਹ ਦਿਖਾਉਂਦੇ ਅਸੀਂ।
ਹੁਣ ਚਾਹ।
ਆਹ ਫੜੋ ਆਪਦੀ ਚਾਹ।
ਹਾਂ, ਇੱਕ ਹੀ ਜਗ੍ਹਾ ਬੈਠੀ ਹੈਗੀ,
ਹੁਣ ਅੱਕਾ ਨਾ ਮੈਂ ਹੋਰ ਕੀ ਕਰਾਂ? ਤੁਸੀਂ ਮੰਮੀ ਦੇ ਸਾਹਮਣੇ ਮੇਰੀ ਮਿੰਟ 'ਚ ਬੇਇੱਜ਼ਤੀ ਕਰਤੀ।
ਫਿਰ ਮੈਂ ਵੀ ਬੇਇੱਜ਼ਤੀ ਨਾ ਕਰਾਂ ਤਾਂ ਫਿਰ ਹੋਰ ਕੀ ਕਰਾਂ?
ਮੈਂ ਤੇ ਤੁਹਾਡੇ ਤੋਂ ਨੋਰਮਲ ਗੱਲ ਹੀ ਕੀਤੀ ਸੀਗੀ, ਐਵੇਂ ਥੋੜੀ ਬੋਲੀ ਦਾ।
ਨੋਰਮਲ ਗੱਲ ਨਹੀਂ, ਤੇ ਮੈਨੂੰ ਆ ਕੇ ਪੁੱਛਿਆ ਵੀ ਕਿਵੇਂ ਆ ਸੁੱਖ,
ਫਿਰ ਤੁਸੀਂ ਕਿਹੜਾ ਮੇਰੇ ਕੋਲ ਬੈਠੇ ਹੋ ਵੀ ਮੈਨੂੰ ਪਤਾ ਹੋਊਗਾ ਤੁਸੀਂ ਬਿਮਾਰ ਹੋ।
ਬੈਠਾ ਕਿਉਂ ਨਹੀਂ? ਰਾਤ ਆ ਤੇਰੇ ਸਾਹਮਣੇ ਸੂੰ ਸੂੰ ਕਰੀ ਗਿਆ ਸਾਰਾ ਰਾਤ, ਮੈਂ ਨੱਕ ਬੰਦ ਹੋ ਜਾਂਦਾ ਸੀਗਾ ਮੇਰਾ, ਗਲਾ ਮੇਰਾ ਖਰਾਬ ਹੋ ਰਿਹਾ, ਤੈਨੂੰ ਕੁੱਤੇ ਦੀ ਰਹਿੰਦੀ ਸਾਰਾ ਦਿਨ।
ਮੈਂ ਗੱਲ ਹੀ ਕੀਤੀ ਸੀ, ਫਿਰ ਇੰਨਾ ਬੋਲਣ ਦੀ ਕੀ ਲੋੜ ਸੀ?
ਫਿਰ ਮੈਂ ਵੀ ਤੈਨੂੰ ਗੱਲ ਹੀ ਕੀਤੀ ਸੀ, ਮੈਂ ਤੈਨੂੰ ਹੋਰ ਕੀ ਕਿਹਾ? ਤੈਨੂੰ ਐਂ ਕਿਹਾ ਸੀ ਮੈਂ ਤੈਨੂੰ ਸਾਰਾ ਦਿਨ ਕੁੱਤੇ ਦੀ ਰਹਿੰਦੀ ਆ ਬਸ।
ਫਿਰ ਐਵੇਂ ਥੋੜੀ ਬੋਲੀਦਾ ਹੁੰਦਾ। ਹੁਣ ਮੰਮੀ ਕੀ ਸੋਚੂਗੀ, ਆਪਸ 'ਚ ਲੜਦੇ ਰਹਿੰਦੇ ਆ।
ਹੁਣ ਮੰਮੀ ਨੂੰ ਪਤਾ ਹੀ ਆਗਾ, ਹੁਣ ਮੈਂ ਤੇਰੇ ਮੰਮੀ ਸਾਹਮਣੇ ਡਾਂਗ ਮਾਰੀ ਤੇਰੇ, ਸਿਰਫ ਸਮਝਾਈ ਸੀਗਾ ਤੈਨੂੰ ਮੈਂ।
ਉਹ ਫਿਰ ਵੀ ਤੁਸੀਂ ਅਨਪੜ੍ਹਾਂ ਵਾਂਗੂ ਕਰਦੇ, ਐਵੇਂ ਚੰਗਾ ਥੋੜੀ ਲੱਗਦਾ। ਮੈਨੂੰ ਕੱਲਿਆਂ ਨੂੰ ਤੁਸੀਂ ਬੋਲ ਲਓ ਜੇ ਬੋਲਣਾ ਵੀ ਆ, ਹੁਣ ਮੰਮੀ ਅੱਗੇ ਤਾਂ ਐਵੇਂ ਵਧੀਆ ਥੋੜੀ ਲੱਗਦਾ ਆ।
ਫਿਰ ਮੰਮੀ ਸਾਹਮਣੇ ਤਾਂ ਬੋਲ ਹੀ ਸਕਦਾ ਮੈਂ, ਤੈਨੂੰ ਤਾਂ ਉਹੀ ਸਿਰ ਚੜੀ ਜਾਂਦੀ ਹੈ ਨਾ ਬਿਨਾਂ ਗੱਲ ਤੋਂ।
ਮੈਂ ਸਿਰ ਚੜਨ ਵਾਲੀ ਕੀ ਗੱਲ, ਨੋਰਮਲ ਗੱਲ ਹੈ ਇਹਦੇ 'ਚ।
ਆਹ ਨੋਰਮਲ ਗੱਲ ਕੀ ਹੈਗੀ ਫਿਰ ਹੋਰ? ਇੱਕ ਤਾਂ ਬੰਦਾ ਹੁਣ ਦਿਮਾਗ ਖਰਾਬ ਹੁੰਦਾ ਹੈਗਾ, ਅਗਲਾ ਕਣਕ ਵਾਲ ਬੀਜਣ ਵਾਲਾ ਮਿਲਦਾ ਹੈਗਾ ਮੈਨੂੰ, ਪਤਾ ਕਿੰਨੀਆਂ ਟੈਨਸ਼ਨਾਂ ਨੇ ਮੇਰੇ ਦਿਮਾਗ ਤੇ।
ਫਿਰ
ਤੈਨੂੰ ਤਾਂ ਇਕੱਲੀ ਕੁੱਤੇ ਦੀ ਆ ਬਸ, ਵੀ ਕੁੱਤਾ ਲਿਆ ਬਸ ਉਹ ਹੋ ਜੇ,
ਉਹਦੇ 'ਚ ਮੇਰੀ ਤਾਂ ਨਹੀਂ ਕੋਈ ਗਲਤੀ ਹੈਗੀ।
ਰੋਣੀ ਸੁੱਕੀ ਜਾਂਦੀ ਹੈਗੀ। ਤੂੰ ਇਹ ਜਿਹਾ ਕੁਝ ਪੁੱਛਿਆ ਕਦੇ ਮੈਨੂੰ ਇਸ ਕਣਕ ਬੀਜਤੀ, ਹੋਰ ਕੀ ਫਸਲ ਵਾਲੀ ਠੀਕ ਹੈਗੀ? ਮੈਂ ਕੁੱਤਾ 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 ਦਿੰਦਾਗਾ। ਬਾਕੀ ਤੈਨੂੰ ਕਹਿ ਵੀ ਤਾਂ ਚੱਲ ਮੈਂ ਲੈ ਆਉਂਗਾ, ਫਿਰ ਇਹ ਬੰਦਾ ਉਹਨੇ ਹੁਣੀ ਲੈ ਕੇ ਦੇ ਤੈਨੂੰ ਮੈਂ ਮਾੜਾ ਮੋਟਾ ਸੈਟ ਕਹਿੰਦਾ ਕਰ ਲਾਂ।
ਮੈਂ ਤੁਹਾਡੇ ਨਾਲ ਗੱਲ ਹੀ ਕਰੀ ਸੀਗੀ, ਇਹਦੇ 'ਚ ਇੰਨਾ ਗੁੱਸਾ ਹੋਣ ਵਾਲੀ ਕੀ ਗੱਲ ਆ?
ਗੁੱਸੇ ਤਾਂ ਤੂੰ ਹੋਈ ਫਿਰਦੀ ਆ, ਮੂੰਹ ਤਾਂ ਤੂੰ ਬਣਾਈ ਫਿਰਦੀ ਆ ਸਵੇਰ ਦੀ।
ਫਿਰ ਜੇ ਤੁਸੀਂ ਐਂ ਬੋਲੋਗੇ ਮੈਂ ਥੋੜੀ ਉਹ ਕਰੂੰਗੀ। ਹੁਣ ਮੰਮੀ ਦੇ ਸਾਹਮਣੇ ਮੇਰੀ ਬੇਇੱਜ਼ਤੀ ਕਰਵਾਤੀ।
ਉਹ ਬੇਇੱਜ਼ਤੀ ਕਰਵਾਉਣ ਨੂੰ ਤੈਨੂੰ ਮੈਂ ਕੀ ਕਹਤਾ? ਜੇ ਦੋ ਭਾਂਡੇ ਹੋਣੇ ਘਰ 'ਚ ਖੜਕਣਗੇ ਉਹ ਤਾਂ
ਉਹ ਤਾਂ ਠੀਕ ਆ, ਪਰ ਐਵੇਂ ਚੰਗਾ ਨਹੀਂ ਨਾ ਲੱਗਦਾ।
ਐ ਕੁਛ ਨਹੀਂ, ਮਾਂ ਨੂੰ ਪਤੀ ਆ, ਠੀਕ ਆ, ਮਾਂ ਵੀ ਸਾਰੀ ਸਮਝਦਾਰ ਹੈਗੀ ਆ, ਠੀਕ ਹੈ, ਇੰਨੀਆਂ ਜਿਹੀਆਂ ਗੱਲਾਂ ਦਾ। ਫੇਰ ਤਾਂ ਹੁੰਦਾ ਵੀ ਤੈਨੂੰ ਮੈਂ ਕੁੱਟਮਾਰ ਕੀਤੀ ਆ ਭਾਈ, ਵੀ ਤੇਰੇ ਘੂਰ ਘਰ ਦਿੱਤਾ, ਐਂ ਸਪੈਸ਼ਲ ਤੈਨੂੰ ਕੁੱਤੇ ਵਾਲੀ ਕਿਹਾ ਸੀ, ਉਹ ਤਾਂ ਕੁਛ ਵੀ ਨਹੀਂ ਕਿਹਾ। ਬਾਕੀ ਇੱਕੋ ਗੱਲ ਬਾਰ-ਬਾਰ ਕਹਿ ਕੇ ਮੈਨੂੰ ਚੀਜ਼ ਚੜ ਜਾਂਦੀ ਹੈ, ਠੀਕ ਹੈ, ਤੂੰ ਬਾਰ-ਬਾਰ ਕਹੀ ਜਾਂਦੀ ਨਾ ਕੁੱਤਾ ਕੁੱਤਾ ਕੁੱਤਾ। ਤੈਨੂੰ ਮੈਂ ਉਹਦੇ ਕਿਹਾ ਨਹੀਂਗਾ ਅੰਦਰ ਬੈਠਣ ਨੂੰ, ਤੈਨੂੰ ਕੀ ਕਿਹਾ ਸੀ ਵੀ ਲਿਆ ਦੂੰਗਾ ਮੈਂ ਤੈਨੂੰ।
ਫਿਰ ਕਿੰਨੇ ਦਿਨ ਹੋ ਗਏ ਗੱਲ ਨੂੰ ਐਂ ਦੱਸੋ? ਅੱਛਾ,
ਫਿਰ ਹੁਣ ਕਣਕ ਕੁਣਕ ਬੀਜਦਾ, ਕਣਕ ਬੀਜ ਕੇ ਲਿਆ ਦੂੰਗਾ।
ਫਿਰ ਤੁਸੀਂ ਮੈਨੂੰ ਉਦਾਂ ਹੀ ਇਹ ਗੱਲ ਕਹਿ ਦਿੰਦੇ ਵੀ ਹਲੇ ਆਪਾਂ ਕਣਕ ਬੀਜ ਲਈਏ ਫਿਰ ਲਿਆ ਦਾਂਗੇ।
ਚੱਲ ਕੋਈ ਗੱਲ ਨਹੀਂ, ਲਿਆ ਦੂੰ, ਠੀਕ ਆ, ਜਾਂ ਕੰਮ ਕੁੰਮ ਕਰ ਲੈ ਤੂੰ ਆਪਦਾ,
ਠੀਕ ਹੈ, ਓਕੇ। ਰੋਟੀ ਤੇ ਨਹੀਂ ਖਾਣੀ?
ਰੋਟੀ ਬਾਅਦ ਚ ਖਾਊਂ ਮੈਂ ਤਾਂ,
ਠੀਕ ਆ।
ਜੇ ਰੋਟੀ ਦੀ ਕਸਰ ਰਹਿ ਗਈ ਨਾ।
ਇੱਕ ਤਾਂ ਮੈਨੂੰ ਹਰਸ਼ ਦੀ ਟੈਨਸ਼ਨ ਹੋ ਰਹੀ, ਉਹ ਪਤਾ ਨਹੀਂ ਕਿੱਧਰ ਗਈ ਆ ਕਿੱਧਰ ਨਾ। ਇਹ ਸਾਲਾ ਕਾਲਾ ਜਿਹਾ ਦੱਸ ਦਿੰਦਾ ਮੈਨੂੰ, ਸ਼ਿਕ ਨੂੰ ਆਪ ਹੀ ਫੋਨ ਕਰ ਦਿੰਦੀ ਉਹ ਭਾਈ ਮੈਂ ਫਲਾਣੇ ਥਾਂ ਗਈ। ਉਹ ਟੈਨਸ਼ਨ ਨਾ ਨਿਬੜੇ, ਉਹ ਤੋਂ ਉਹਨੂੰ ਕੁੱਤੀ ਦੀ ਰਹਿੰਦੀ, ਹੋਰ ਕੋਈ ਫਿਕਰ ਨਹੀਂ ਨਾ ਇਹਨੂੰ ਕੋਈ ਫਸਲ ਦੀ ਨਾ ਕੋਈ ਕਣਕ ਦੀ ਵੀ ਕਣਕ ਬੀਜਤੀ ਜਾਂ ਰੋਣੀ ਸੁੱਕੀ ਜਾਂਦੀ ਆ।
ਪੁੱਤ, ਮੈਨੂੰ ਉਦੋਂ ਦਾ ਕਿਉਂ ਨਾ ਦੱਸਿਆ? ਤੂੰ ਮੇਰੇ ਕੋਲ ਫੁੱਟਦੀ ਉਦੋਂ ਦੀ, ਕਿਉਂ ਤੂੰ ਗੋਹੇ 'ਚ ਬੈਠੀ ਰਹੀ? ਨਾ ਮੈਨੂੰ ਕਾਲੇ ਨੇ ਦੱਸਿਆ।
ਮਾਸੀ, ਦੱਸਿਆ ਤਾਂ ਐ ਨੀਗਾ, ਫਿਰ ਰਿਸ਼ਤੇਦਾਰੀਆਂ 'ਚ ਗੱਲ ਉੱਡਦੀ, ਕਹਿਣਗੇ ਕੁੜੀ 'ਚ ਕਸੂਰ ਹੈ, ਮੁੰਡੇ 'ਚ ਕੋਈ ਨਹੀਂ ਕੱਢਦਾ ਗਾ।
ਐ ਚੁੱਪ ਦਾ ਟਾਈਮ ਨਹੀਂ ਹੈਗਾ, ਰਿਸ਼ਤੇਦਾਰ ਗੱਲ ਤਾਂ ਪਹੁੰਚਾਉਣੀ ਪੈਂਦੀ ਹੈ। ਹੈਂ, ਉਹਨੂੰ ਨੀ ਵੇਦੇ, ਨਰਮ ਬੰਦੇ ਨੂੰ ਨੀ ਵੇਦੇ।
ਕਾਲੇ ਵੀਰੇ ਨੂੰ ਤਾਂ ਵੇਚਦੇ ਨਹੀਂ ਕੁਛ, ਤੈਨੂੰ ਪਤਾ ਹੈ ਬਾਹਲਾ ਨਰਮ ਹੈ।
ਉਹਨੇ ਵੀ ਨੀ ਦੱਸਿਆ ਮੈਨੂੰ।
ਹਾਂ, ਨਾ ਮੇਰੀ ਮੰਮੀ ਫਿਰ ਬਾਹਲਾ ਬੋਲੇ।
ਮੈਂ ਆਪੇ ਨਕੇਲ ਪਾਉਂਦੀ ਜਾਂਦੇ, ਆਪੇ ਸਿੱਧੇ ਕਰਦੀ ਇਹਨਾਂ ਨੂੰ।
ਅਸੀਂ ਤਾਂ ਹੀ ਨਹੀਂ ਗੱਲ ਕਰੀ, ਹੁਣ ਰਿਸ਼ਤੇਦਾਰੀ 'ਚ ਇਕੱਲਾ ਤੁਹਾਨੂੰ ਹੀ ਪਤਾ, ਕਿਸੇ ਨੂੰ ਨਹੀਂ ਦੱਸਿਆ ਅਸੀਂ ਹਜੇ।
ਕੋਈ ਨਾ, ਹੁਣ ਤੂੰ ਪਰਵਾਹ ਨਾ ਕਰ।
ਮਾਸੀ, ਮੈਨੂੰ ਤਾਂ ਐਂ ਸੀ ਸੁਧਰ ਜਾਣਗੇ।
ਮੈਨੂੰ ਵੀ ਬੇਅੰਤ ਨਾ ਜਾਣੀ ਜੇ ਨਾ ਸਿੱਧੇ ਕਰੇ।
ਚੱਲ ਵਧੀਆ ਮਾਸੀ, ਜੇ ਕਿਤੇ ਮੇਰੇ ਵੀ ਢੋਬ ਨਾ ਲੱਗ ਜੇ।
ਤਾਂ ਹੀ ਤਾਂ ਕਹਿੰਦੇ ਆ ਪੁੱਤ, ਤੇਰੀ ਮਾਂ ਤਾਂ ਆਪ ਬਲਾਈ ਨਰਮ ਹੈ।
ਹੋਰ ਮਾਸੀ।
ਤੂੰ ਤਾਂ ਸਾਰੇ ਨਰਮ ਹੋ, ਉੱਤੇ ਵਾਲਾ ਕੋਈ ਹੈ ਨਹੀਂ।
ਮੇਰੀ ਮੰਮੀ ਗਈ ਸੀਗੀ ਉੱਥੇ ਮੇਰੀ ਸੱਸ ਕੋਲੇ, ਉਹਨੇ ਤਾਂ ਅੱਗੋਂ ਬੋਲਣ ਨਹੀਂ ਦਿੱਤਾ, ਤੁਹਾਨੂੰ ਪਤਾ ਉਹ ਤਾਂ ਬਾਰਾਂ ਤਾਲੀ ਹੈ।
ਅੱਛਾ, ਹਾਂ, ਉਹ ਕਿੱਥੋਂ ਬੋਲਣ ਦਿੰਦੀ ਹੈ?
ਹਾਂ, ਨਾ ਸੁੱਖ ਬੋਲਣ ਦਵੇ।
ਤੇਰੀ ਮੰਮੀ ਤਾਂ ਮਿਣ ਮਿਣ ਕਰ ਜਾਂਦੀ ਹੈ।
ਹਾਂ, ਮੇਰੀ ਮੰਮੀ ਨੇ ਤਾਂ ਕੁਛ ਨਹੀਂ ਕਿਹਾ ਗਾ, ਐਂ ਮੁੜਿਆ ਏ।
ਹੋਰ ਐਂ ਮੁੜ ਆਉਂਦੇ ਨੇ ਇਹ ਜਦੋਂ ਜਾਂਦੇ ਨੇ।
ਕਹਿੰਦੇ ਸੌਦਾ ਪੱਤਾ ਦੇ ਜਾ ਕਰਾਂਗੇ ਭਾਈ, ਬੈਠੀ ਰਹਿ ਜਿੱਥੇ ਬੈਠੀ ਆ।
ਉਹ ਤਾਂ ਉਦੋਂ ਵੀ ਸਿਰ ਤੇ ਚੜ ਗਏ।
ਹੋਰ ਉਹੀ ਤਾਂ ਗੱਲ ਹੈ, ਕੋਈ ਕਰਨਾ ਨਹੀਂ ਪਿਆ ਉਹਨਾਂ ਨੂੰ।
ਹਾਂ, ਜਿੰਨੀ ਵੀ ਚੀਜ਼ ਦੇਈ ਜਾਵੇ ਉਹ ਤਾਂ ਫਿਰ ਉਨੀ ਮੂੰਹ ਪਾ ਗਏ।
ਹਜੇ ਤਾਂ ਮਾਸੀ ਐਂ ਕਹਿੰਦੇ ਆ ਵੀ ਉਹਨੇ ਵਿਆਹ ਕਰਾ ਰੱਖਿਆ ਸੁੱਖ ਨੇ।
ਹਾਂ, ਅੱਛਾ, ਕਰਾ ਸਕਦਾ ਫਿਰ, ਹੋ ਸਕਦਾ ਜਦੋਂ ਐਡੀ ਭੈੜੀ ਆ ਉਹ।
ਮੈਂ ਤਾਂ ਕਾਲੇ ਵੀਰੇ ਨੂੰ ਕਿਹਾ ਵੀ ਤੂੰ ਪੁੱਛ ਕੇ ਦੱਸ, ਹਜੇ ਤਾਈਂ ਉਹਨੇ ਨਹੀਂ ਕੋਈ ਗੌਰ ਕਰੀ।
ਉਹ ਕਿਉਂ ਦੱਸਦੇ ਨੇ?
ਕਾਲੇ ਵੀਰੇ ਨੇ ਵੀ ਗੌਰ ਨਹੀਂ ਕਰੀ ਹਜੇ ਤਾਈਂ ਕੋਈ।
ਹਾਂ, ਉਹ ਵੀ ਨਰਮ ਹੈ, ਉਹ ਕਿੱਥੇ ਗੌਰਾਂ ਵਾਲਾ ਹੈ।
ਖੇਤਾਂ 'ਚ ਘਰ ਲੈ ਕੇ ਦੇ ਰੱਖਿਆ ਹੁਣ ਕੱਲੀ ਨੇ, ਤੁਹਾਨੂੰ ਤੁਸੀਂ ਦੇਖਿਆ ਹੀ ਹੈ।
ਹੋਰ ਦੇਖਿਆ ਦੇਖਿਆ।
ਹੋਰ ਚੱਲ ਜਿਹੜਾ ਕੁਛ ਹੋ ਗਿਆ ਮਾਸੀ, ਹੁਣ ਤਾਂ ਵੇਲਾ ਹੱਥ ਨਹੀਂ ਆਉਂਦਾ ਗਾ। ਮੈਨੂੰ ਅੱਗੇ ਦੱਸੋ ਵੀ ਕੀ ਹੱਲ ਕਰੀਏ ਹੁਣ ਆਪਾਂ।
ਹੱਲ ਤਾਂ ਪੁੱਤ ਇੱਕੋ ਹੀ ਹੈ, ਇਹਨਾਂ ਦਾ ਡੰਡਾ ਗੁਰੂ ਹੈ। ਮੈਂ ਕਾਲੇ ਨੂੰ ਵੀ ਸਮਝਾ ਦੂੰ, ਮੈਂ ਆਪੇ ਹੱਲ ਕਰੂੰਗੀ।
ਠੀਕ ਆ ਮਾਸੀ, ਕੁਛ ਤਾਂ ਕਰਨੇ ਪਊ। ਕਾਲੇ ਵੀਰੇ ਨੂੰ ਐਂ ਕਿਉਂ ਮਾੜਾ ਜਿਹਾ ਵੀ ਕਰੜਾ ਹੋ ਕੇ ਚੱਲੇ, ਨਰਮਾਈ ਬਾਹਲੀ ਚੱਲਦਾ ਉਹ।
ਹਾਂ, ਕਰਨਾ ਪਊ। ਹਾਂ, ਨਾ ਨਾ, ਕਹਿ ਦੂੰ ਮੈਂ ਆਪੇ ਸਮਝਾ ਦੂੰ। ਨਰਵਾਈ ਨਹੀਂ ਕੰਮ ਕਰਦੀ ਹੈ, ਨਹੀਂ ਟਾਈਮ ਅੱਜ ਕੱਲ੍ਹ ਨਰਮ ਬੰਦੇ ਦਾ।
ਹੋਰ ਹਾਂ ਮਾਸੀ, ਸਹੀ ਗੱਲ ਹੈ, ਕਾਲਾ ਵੀਰਾ ਤੇ ਇੰਨਾ ਨਰਮ ਹੈ, ਪਿੰਡ 'ਚ ਕੋਈ ਗੱਲ ਕਹਿ ਦੇ ਨਾ ਉਹ ਵੀ ਸੁਣ ਕੇ ਆ ਜਾਂਦਾ ਮੂਹਰੋਂ, ਅਗਲੇ ਨੂੰ ਕੁਛ ਨਹੀਂ ਕਹਿੰਦਾ।
ਹਾਂ, ਨਰਮ ਦਾ ਟਾਈਮ ਨਹੀਂ ਹੈਗਾ ਅੱਜ ਕੱਲ੍ਹ, ਜਮਾਂ ਹੀ ਨਹੀਂ ਟਾਈਮ ਨਰਮ ਦਾ।
ਹੂੰ।
ਸੱਟਾਂ ਸੁੱਟਾਂ ਮਾਰੀਆਂ ਇਹਨਾਂ ਦੇ।
ਮੈਂ ਤਾਂ ਕਹਿ ਦੂੰਗੀ ਤੂੰ ਬੇਹੋਸ਼ ਹੋਣ ਦਾ ਨਾਟਕ ਕਰਨਾ ਥੋੜਾ ਬਹੁਤ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ ਜੀ।
ਸਤਿ ਸ਼੍ਰੀ ਅਕਾਲ। ਕੀ ਗੱਲ ਹੋਈ?
ਆ ਦੇਖਿਓ, ਇਹਨਾਂ ਨੂੰ ਸੱਟਾਂ ਮਾਰਦੀਆਂ।
ਉੱਥੇ ਪਾਓ ਤੁਸੀਂ ਇਹਨਾਂ ਨੂੰ ਤੇ ਦੇਖਦੇ ਆਪਾਂ
ਇੱਥੇ ਪੈ ਜਾਓ ਤੁਸੀਂ।
ਕੀ ਗੱਲ ਹੋ ਗਈ।
ਇਹਨਾਂ ਦੀ ਲੜਾਈ ਹੋ ਗਈ ਸੀਗੀ।
ਅੱਛਾ।
ਹਾਂਜੀ, ਤੇ ਉਹ ਸੱਟਾਂ ਮਾਰ ਕੇ ਨੂੰ ਚਲ ਗਏ ਆ। ਮੈਂ ਤਾਂ ਬਹੁਤ ਮੁਸ਼ਕਿਲ ਨਾਲ ਇਹਨੂੰ ਚੱਕ ਕੇ ਲੈ ਕੇ ਆਂਦਾ ਇੱਥੇ।
ਅੱਛਾ, ਕਿੱਥੇ ਕਿੱਥੇ ਵੱਜੀ ਹੈ?
ਹੁਣ ਸਿਰ 'ਚ ਮਾਰੀ ਜੀ ਇੱਟ।
ਅੱਛਾ ਅੱਛਾ।
ਕਿੱਥੇ ਕਿੱਥੇ ਵੱਜੀ ਹੈ ਸੱਟ ਤੇਰੇ?
ਸਿਰ 'ਚ ਮਾਰੀ ਹੈ ਜੀ, ਇੱਟ ਮਾਰੀ ਜੀ।
ਸਿਰ 'ਚ ਮਾਰੀ ਹੈ?
ਹਾਂਜੀ।
ਇੱਥੇ ਵੱਜੀ?
ਹਾਂਜੀ ਹਾਂਜੀ।
ਠੀਕ ਹੈ, ਚਲੋ ਕਿਹੜਾ ਟ੍ਰੀਟਮੈਂਟ ਕਰਦੇ ਹਾਂ, ਬਾਕੀ ਦੇਖਦੇ ਹਾਂ, ਗੱਲਬਾਤ ਕਰਦੇ
ਤੁਸੀਂ ਕੋਈ ਨਾ ਟੈਨਸ਼ਨ ਨਾ ਲਿਓ, ਮੈਂ ਤੁਹਾਡੇ ਨਾਲ ਆ।
ਹਾਂ। ਆ ਜਾਓ ਉਰੇ, ਆ ਜਾਓ ਜੀ।
ਹੁਣ ਜੋ ਹੋਣਾ ਸੀ ਉਹ ਤਾਂ ਹੋ ਗਿਆ, ਮੈਂ ਬਾਕੀ ਡਾਕਟਰ ਨਾਲ ਗੱਲ ਕਰਕੇ ਆਉਣੀ ਆ।
ਕੀ ਗੱਲ ਕੀ ਹੋਈ ਹੈ?
ਭਾਜੀ, ਇਹਨੂੰ ਸੰਦੀਪ ਤੇ ਕਾਲਾ ਕੁੱਟ ਗਏ ਆ, ਬਾਹਰ ਖੇਤ ਸੀਗੇ, ਮੋਟਰ ਤੇ ਗਏ ਹੋਏ ਸੀਗੇ ਉੱਥੇ।
ਠੀਕ ਹੈ, ਠੀਕ ਹੈ, ਠੀਕ
ਮੈਨੂੰ ਬਾਅਦ ਚ ਕਿਸੇ ਨੇ ਫੋਨ ਕਰਕੇ ਦੱਸਿਆ, ਕਹਿੰਦੇ ਕਾਲਾ ਤੇ ਸੰਦੀਪ ਨੂੰ ਕੁੱਟ ਕੇ ਸੁੱਟ ਗਏ ਆ।
ਠੀਕ ਹੈ। ਹੁਣ ਤੁਸੀਂ ਕਰਨਾ ਕੀ ਚਾਹੁੰਦੇ ਹੋ?
ਹਾਂ, ਆਪਾਂ ਇਹਨਾਂ ਤੇ ਕੇਸ ਪਵਾਉਣਾ ਆ।
ਦੇਖੋ ਵੀਰੇ, ਇਹ ਨਾ ਜਿਹੜਾ ਕੇਸ ਵਾਲਾ ਕੰਮ ਹੁੰਦਾ, ਇਹ ਹੈ ਤਾਂ ਸਿਵਲ ਦਾ ਕੇਸ ਹੈ।
ਹਾਂਜੀ,
ਠੀਕ ਹੈ, ਤੁਸੀਂ ਸਿਵਲ 'ਚ ਜਾਓ, ਠੀਕ ਹੈ, ਉੱਥੇ ਤੁਹਾਡਾ ਕੇਸ ਵੀ ਬਣੂਗਾ ਤੇ ਇਹਦਾ ਟ੍ਰੀਟਮੈਂਟ ਵੀ ਹੋ ਜਾਊਗਾ। ਠੀਕ ਹੈ। ਹਾਂ,
ਆਪਾਂ ਉੱਥੇ ਕਾਹਤੋਂ ਜਾਣਾ? ਤੁਸੀਂ ਮੇਰੇ ਨਾਲ ਰਲ ਜਾਓ, ਕੋਈ ਨਾ ਆਪਾਂ ਦੋਨੇ ਰਲ ਕੇ ਕੁਛ ਤੁਹਾਡਾ ਹੋਇਆ ਹੱਕ ਹੋ ਜਾਊਗਾ, ਕੁਛ ਸਾਡਾ ਹੱਕ ਹੋ ਜਾਊਗਾ।
ਨਹੀਂ ਜੀ, ਜੇ ਕੇਸ ਕਰਨਾ ਫਿਰ ਦੇਖੋ ਸਾਡੇ ਕੋਲ ਅਥਾਰਟੀ ਨਹੀਂ ਨਾ ਹੈਗੀ ਫਿਰ ਕੇਸ ਦੀ ਅਸੀਂ।
ਆਪਾਂ ਕੁਛ ਤਾਂ ਕਰ ਹੀ ਸਕਦੇ ਹਾਂ ਵੀ ਆਪਾਂ ਮਤਲਬ ਐਦਾਂ ਕਿ ਉਹ ਬੰਦੇ ਨੂੰ ਡਰਾਉਣਾ ਜਿਹੜਾ ਆਪੇ ਰਾਜ਼ੀਨਾਮਾ ਕਰਨ ਵਾਸਤੇ ਆਪੇ ਪੈਸੇ ਦੇ ਦੇ।
ਨਹੀਂ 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 ਨਹੀਂ, ਫਿਰ ਇਹ ਤਾਂ ਤੁਹਾਨੂੰ ਸਿਵਲ 'ਚ ਹੀ ਜਾਣਾ ਪਊਗਾ ਨਾ, ਸਿਵਲ ਵਾਲੇ ਤੁਹਾਨੂੰ ਰੋਕਾ ਵਗੈਰਾ ਭੇਜਣਗੇ, ਠੀਕ ਹੈ, ਫਿਰ ਤੁਹਾਡਾ ਕੋਈ ਕੇਸ ਹੋ ਸਕਦਾ ਵਾ। ਠੀਕ ਹੈ, ਉੱਥੇ ਜਾਂ ਤੁਸੀਂ ਰਾਜੀ ਬੰਦਾ ਕਰਨਾ ਜਾਂ ਕੇਸ ਕਰਨਾ, ਉਹ ਤੁਹਾਡੀ ਇੱਛਾ ਹੈ।
ਉਹ ਤਾਂ ਆਪਾਂ ਕੇਸ ਹੀ ਕਰਨਾ ਨਾ, ਵੀ ਉਹ ਤਾਂ ਆਪਾਂ ਉਹਨਾਂ ਨੂੰ ਕਵਾਂਗੇ ਜਾਂ ਤਾਂ ਰਾਜ਼ੀਬੰਦਾ ਕਰ ਲਓ ਜਾਂ ਸਾਨੂੰ ਇੰਨੇ ਪੈਸੇ ਦੇ ਦਿਓ।
ਹਾਂਜੀ ਹਾਂਜੀ। ਦੇਖੋ ਮੈਡਮ ਜੀ, ਜਿੰਨਾ ਸਾਡਾ ਫਰਜ਼ ਬਣਦਾ ਤੁਹਾਨੂੰ ਅਸੀਂ ਸਲਾਹ ਦੇਤੀ, ਠੀਕ ਹੈ, ਤੁਸੀਂ ਸਿਵਲ 'ਚ ਜਾਓ, ਉੱਥੇ ਤੁਹਾਡਾ ਜੇ ਤੁਸੀਂ ਕੰਪਰੋਮਾਈਜ਼ ਕਰਨਾ ਤੁਹਾਡਾ ਤਾਂ ਵੀ ਹੈ, ਜੇ ਤੁਸੀਂ ਕੇਸ ਕਰਨਾ ਤਾਂ ਵੀ ਹੈ, ਠੀਕ ਹੈ।
ਆਪਾਂ ਤਾਂ ਕੇਸ ਕਰਨਾ ਸੀਗਾ, ਜੇ ਥੋੜੀ ਬਹੁਤੀ ਤੁਸੀਂ ਹੈਲਪ ਕਰ ਦਿੰਦੇ ਤਾਂ ਸਾਨੂੰ ਇੱਕ ਜ਼ਰੀਆ ਮਿਲ ਜਾਣਾ ਸੀਗਾ।
ਹਾਂਜੀ ਹਾਂਜੀ। ਨਹੀਂ ਇਹਦੇ ਵਿੱਚ ਨਹੀਂ ਨਹੀਂ, ਤੁਹਾਨੂੰ ਅਸੀਂ ਸੋਲੂਸ਼ਨ ਦੱਸਤਾ ਵੀ ਜੇ ਤੁਸੀਂ ਕੇਸ ਹੀ ਕਰਨਾ ਨਾ ਤਾਂ ਉਹ ਤੁਹਾਡਾ ਸਿਵਲ 'ਚ ਹੀ ਹੋ ਸਕਦਾ, ਠੀਕ ਹੈ, ਅਸੀਂ ਇਹਦੇ ਵਿੱਚ ਕੁਝ ਨਹੀਂ ਕਰ ਸਕਦੇ, ਠੀਕ ਹੈ ਜੀ।
ਹਾਂਜੀ, ਠੀਕ, ਫਿਰ ਵੀ ਦੇਖ ਲਓ ਭਾਜੀ ਜੇ ਕਰ ਕਰ ਸਕਦੇ ਜੇ।
ਨਹੀਂ ਜੀ, ਜੇ ਹੁੰਦਾ ਅਸੀਂ ਕਰ ਜੇ ਹੁੰਦਾ ਕਰ ਸਕਦੇ ਜੀ, ਦੱਸ ਦਿੰਦੇ ਜੇ ਕੋਈ ਹੁੰਦਾ, ਪਰ ਨਹੀਂ ਸਾਡੇ ਵੱਸ ਤੋਂ ਬਾਹਰ ਹੈ ਨਾ।
ਚਲੋ ਕੋਈ ਨਾ ਜੀ, ਠੀਕ, ਓਕੇ ਜੀ, ਕੋਈ ਗੱਲ
ਠੀਕ ਹੈ ਜੀ, ਠੀਕ, ਓਕੇ ਜੀ।
ਜੀ। ਜੀ ਮੇਰੀ ਗੱਲ ਸੁਣੋ, ਡਾਕਟਰ ਨੇ ਤਾਂ ਮਨਾ ਕਰ ਦਿੱਤਾ, ਹੁਣ ਕੀ ਕਰੀਏ?
ਤੈਨੂੰ ਮੈਂ ਪਹਿਲੇ ਹੀ ਕਿਹਾ ਸੀਗਾ ਵੀ ਆਪਾਂ ਸਰਕਾਰੀ 'ਚ ਚੱਲਦੇ ਆਂਗੇ, ਪ੍ਰਾਈਵੇਟ ਵਾਲੇ ਨਹੀਂ ਹੱਥ ਪਾਉਂਦੇ ਹੈਗੇ।
ਚਲੋ ਕੋਈ ਨਹੀਂ, ਹੁਣ ਜੋ ਵੀ ਹੋਏਗਾ ਦੇਖੀ ਜਾਏਗੀ, ਹੁਣ ਚੱਲ ਫਿਰ ਆਪਾਂ ਚੱਲਦੇ ਆਂ।
ਚੱਲ ਸਰਕਾਰੀ 'ਚ ਹੀ ਚੱਲ ਹੁਣ, ਉਰੇ ਕੀ ਹੈ, ਮੈਂ ਤੈਨੂੰ ਪਹਿਲੇ ਹੀ ਕਿਹਾ ਸੀਗਾ ਜਦੋਂ।
ਚੱਲ ਫਿਰ।
ਇੱਕ ਤਾਂ ਤੁਸੀਂ ਮੰਨਦੀਆਂ ਨਹੀਂ ਹੁੰਦੀਆਂ ਇਹ ਗੱਲ।
ਮੈਨੂੰ ਥੋੜੀ ਪਤਾ ਸੀਗਾ, ਹੁਣ ਚੱਲ ਜੇ ਆਪਾਂ ਆ ਹੀ ਗਏ ਆ, ਚਲੋ ਕੋਈ ਗੱਲ ਨਹੀਂ, ਹੁਣ ਸਰਕਾਰੀ ਚੱਲਦੇ ਆ ਆਪਾਂ।
ਚੱਲ।
ਕਿਵੇਂ ਕਰੀਏ ਹੁਣ? ਜ਼ਿਆਦਾ ਸੱਟਾਂ ਦੱਸੀਆਂ ਨੇ ਉਹਦੇ ਤਾਂ ਯਾਰ।
ਸੱਟਾਂ ਤਾਂ ਫਿਰ ਹੁਣ ਕਹਿੰਦਾ ਤੂੰ ਤਾਂ ਆਪ ਉਹਦੇ ਇੱਟ ਚੱਕ ਕੇ ਖੜ ਗਿਆ ਵੀ ਭੋਲਾ ਪਤਲਾ ਕੁੱਟ ਲਾਂਦੇ ਇਹਨੂੰ।
ਗੁੱਸਾ ਹੀ ਚੜ ਗਿਆ ਮੈਨੂੰ ਨਾ, ਤੇਰੀ ਬੇਇੱਜ਼ਤੀ ਬਿਨਾਂ ਗੱਲ ਤੋਂ ਕਰਨ ਲੱਗ ਗਿਆ। ਇੱਕ ਪਾਸੇ ਤਾਂ ਬੰਦਾ ਨਾਲ ਆਇਆ ਯਾਰ ਵੀ ਤੂੰ ਮੇਰੇ ਨਾਲ ਗੱਲ ਕਰ, ਮੈਂ ਆੜਤ ਕਰਾਈ ਐ।
ਉਹ ਦੋ ਮਿੰਟ ਦੀ ਬੇਇੱਜ਼ਤੀ ਹੋਈ ਸੀ, ਮੈਂ ਤਾਂ ਸਾਹ ਲਾ ਸਾਹ ਲਾਂਦਾ, ਮੈਂ ਹਜੇ ਖੜਾ, ਮੈਂ ਕਿਹਾ ਚੱਲ ਊਂ ਘੂਰ ਕੱਪਾ ਕਰ ਦੇਣਾ, ਤੂੰ ਤਾਂ ਕਦਮ ਇੱਟ ਚੱਕ ਕੇ ਖੜ ਗਿਆ ਉਹਦੇ ਕਨੀ। ਮੈਂ ਕਿਹਾ ਚੱਲ ਪੋਲਾ ਪਤਲਾ ਕੁੱਟ ਲਾਂਦੇ, ਫਿਰ ਉੱਥੇ ਨਿਸ਼ਾਨ ਵੀ ਨਹੀਂ ਆਉਂਦੇ ਹੁੰਦੇ ਅਗਲੇ ਕੋਲੇ।
ਡਾਕਟਰ ਵੀ ਨਹੀਂ ਲਿਖਦੇ ਹੁਣ ਤਾਂ, ਇੱਟਾਂ ਅਗਲਾ ਟਾਂਕੇ ਲਵਾਊ, ਅਗਲਾ ਇਹ ਨਹੀਂ ਪਤਾ ਚਾਰ ਦੀ ਥਾਂ ਪੰਦਰਾਂ ਟਾਂਕੇ ਲਗਾ ਦੇ।
ਉਹ ਤਾਂ ਠੀਕ ਹੈ। ਮੈਂ ਤਾਂ ਜਗਤਾਰ ਦੇ ਗਿਆ ਸੀਗਾ ਹੁਣ।
ਹਾਂ।
ਪਹਿਲਾਂ ਤਾਂ ਮੈਨੂੰ ਐ ਸੀ ਮੈਂ ਚੱਲ ਮਾੜੀ ਮੋਟੀ ਹੋਣੀ ਜਾਂ ਤਾਂ, ਮੈਂ ਜੇ ਜ਼ਿਆਦੇ ਹੁੰਦੀ ਹੁਣ ਨੂੰ ਰੌਲਾ ਪੈ ਜਾਂਦਾ, ਗੋਲੀਆਂ ਹੀ ਲੈਣ ਗਲੇ ਦੀਆਂ।
ਅੱਛਾ। ਹੂੰ ਹੂੰ
ਤੇ ਉਹ ਜਗਤਾਰ ਨੇ ਕਹਿੰਦਾ ਯਾਰ ਮੇਰੇ ਲਈ ਨੰਬਰ ਨਹੀਂ ਸੀ, ਮੈਂ ਤੈਨੂੰ ਫੋਨ ਕਰਦਾ ਸੀ।
ਆਹੋ।
ਕਹਿੰਦਾ ਉਹਦੇ ਘਰ ਵਾਲੀ ਐ ਕਰਕੇ ਲੈ ਕੇ ਆਈ, ਕਹਿੰਦਾ ਉਹ ਤਾਂ ਸੱਟਾਂ ਹੀ ਬਹੁਤ ਨੇ, ਕਹਿੰਦਾ ਕਾਰਵਾਈ ਕਰਦੇ ਫਿਰਦੇ ਆ, ਸਰਕਾਰੀ ਚ ਲੈ ਗਏ, ਉਹਨੇ ਮੈਨੂੰ ਦੱਸਿਆ।
ਹੂੰ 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 ਹੂੰ।
ਤੇ ਉਹਦੇ ਬਾਅਦ ਪੁਲਿਸ ਵੀ ਆਈ ਤੇ ਮੇਰੀ ਮਾਂ ਤਾਂ ਮੈਂ ਤੋਰ ਤੇ ਮੇਰੀ ਮਾਸੀ ਕੋਲ ਹੀ ਜਿੱਥੇ ਅਰਸ ਸੀਗੀ, ਤਾਂ ਮੈਂ ਇੱਧਰ ਟਲ ਕੇ ਆ ਗਿਆ ਤੇਰੇ ਕੋਲੇ, ਮੈਂ ਚੱਲ ਉਹਨੂੰ ਜਾ ਕੇ ਬੜਕਦੇ ਆ, ਮਾਂ ਬਿੜਕਦੇ ਉਹ ਤਾਂ ਗਲਤੀ।
ਜੋ ਕੂੰ ਕੂੰ ਜੀ ਹੁੰਦੀ ਆ ਕੰਜਦਾ ਕਿ ਤਿਆਰ ਨਾ ਜਾਣ ਇੱਥੇ। ਬਹਿ ਜਾ ਇੱਥੇ, ਬਹਿ ਜਾ, ਬਹਿ ਜਾ, ਬਹਿ ਜਾ, ਬਾਬੇ ਕੋਲੇ ਬਹਿ ਜਾ ਕੰਜਦਾ।
ਉਹ ਤਾਂ ਮੇਰੀ ਗੱਲ ਸੁਣ, ਹੁਣ ਕਿਵੇਂ ਕਰੀਏ ਵੀ ਸੱਟਾਂ ਖਾਸੀਆਂ ਦੱਸਦੇ ਆ ਉਹਦੇ
ਹਾਂ। ਨਾ ਹੋਰ ਹੈ ਤਾਂ ਕੋਈ, ਚੱਲ ਕੋਈ ਨਹੀਂ। ਹਾਂ।
ਉਹਦੇ ਘਰ ਵਾਲੀ ਉੱਤੋਂ ਦੀ ਆ ਉਹਦੇ, ਉਹੀ ਜ਼ਿਆਦੇ ਚੱਕ ਚੱਕੀ ਫਿਰਦੀ ਆ, ਕਹਿੰਦੇ ਕਿਹਨੇ ਉਂਗਲ ਲਾਈ ਹੋਈ ਪਿੰਡ ਚੋਂ।
ਅੱਛਾ। ਉਂਗਲ ਦਾ ਬਾਈ ਜਿਹੜੇ ਤੈਨੂੰ ਦੱਸਦਾ, ਮੇਰੇ ਐਂਟੀ ਨੇ ਨਾ ਜਿਹੜੇ ਹੋਸ ਵਾਲੇ, ਉਹ ਖੂਬ ਕੱਢਦੇ, ਉਹਨਾਂ ਨੂੰ ਕਿਤੇ ਪਤਾ ਲੱਗ ਗਿਆ ਹੋਊਗਾ।
ਹਾਂ,
ਮੇਰੇ ਕੋਲ ਵੀ ਉੜਦੀ ਉੜਦੀ ਗੱਲ ਜੀ ਆਈ ਹੈ ਇਹ।
ਲੱਗ ਗਿਆ ਪਿੰਡ 'ਚ ਤਾਂ ਪਤਾ ਸਾਰੇ।
ਮੈਂ ਤਾਂ ਤੜਕੇ ਦਾ ਤਾਂ ਹੀ ਪੱਗ ਬੰਨੀ ਫਿਰਦਾ ਵੀ ਸਿਆਣ ਨਾ ਕਿਸੇ ਨੂੰ ਬਈ, ਪਿੰਡ ਨਹੀਂ ਡਰਦਾ ਮੈਂ ਤਾਂ। ਮੈਂ ਤਾਂ ਜੇ ਘਰੇ ਤੋਂ ਬਾਹਰ ਵੀ ਇੱਧਰ ਦੇਖਣਾ ਨਾ ਪਈ ਤੇ ਮੈਂ ਤਾਂ ਕਚਰੀ ਵਿੱਚ ਦੀ ਹੋ ਕੇ ਦੇਖਦਾ ਇਹਦੀ ਹੈਂ।
ਹੂੰ,
ਤੇ
ਮੈਂ ਵੀ ਇਸੇ ਗੱਲ ਦਾ ਮਾਰੀ ਆਇਆ ਤੇਰੇ ਕੋਲੇ, ਮਾਂ ਤੂੰ ਨਾ ਧੱਕੇ ਚੜ ਜਾਈਂ ਕਿਤੇ, ਨਾ ਤਾਂ ਹੁਣ ਤੇਰਾ ਵੀ ਲਿਖਿਆ ਹੋਊ। ਊਂ ਤਾਂ ਜ਼ਿਆਦੇ ਮੇਰਾ ਕਹੀ ਜਾਂਦੇ ਵੀ ਕਾਲੇ ਨੇ ਕਰਾਤਾ ਕੰਮ, ਐ ਕਰਿਆ ਵਾਹ ਕਰਿਆ, ਤਾਂ ਕਰਕੇ ਮੈਂ ਆਇਆ ਤੇਰੇ ਕੋਲੇ।
ਲਿਖਾਈ ਹੋਊਗਾ ਤਾਂ ਹੁਣ ਲਿਖਾਉਣਾ ਹੀ ਹੈ। ਅੱਛਾ।
ਮੇਰੀ ਮਾਂ ਨੂੰ ਕਹਿਤਾ ਮੈਂ ਤੂੰ ਚੱਲ ਵਗ ਜਾ ਮਾਸੀ ਕੋਲੇ, ਅਰਸ ਵੀ ਉੱਥੇ ਹੀ ਆ।
ਕਿੱਥੇ ਭੇਜਤੀ ਉਹ? ਅੱਛਾ, ਟਾਲਤੀ।
ਮੈਂ ਤਾਂ ਇਸੇ ਕਰਕੇ ਟਾਲਿਆ, ਮੈਂ ਜੇ ਕੇਰਾ ਉਹ ਚੜ ਕੇ ਫਿਰ ਤੈਨੂੰ ਪਤਾ ਪੈਸੇ ਲੈ ਕੇ ਖੜਾ ਛੱਡਣਗੇ।
ਨਹੀਂ ਆਈ ਤਾਂ ਨਹੀਂ ਉਹ ਪੁਲਿਸ ਘਰੇ ਕਿ ਘਰੇ ਕਿਹੜਾ ਦੇ ਗਈ ਹੈ?
ਆਈ ਆ ਹੋਰ ਹੁਣ ਤੁਹਾਡੇ ਇੱਧਰ ਆ ਤਾਂ ਉਹੀ ਨਹੀਂ ਉਹ ਹੋਇਆ ਉਹਨਾਂ ਦਾ, ਉਧਰ ਹੀ ਗੇੜੇ ਦੇ ਕੇ ਮੁੜ ਹੈਗੀ ਸੀ ਮੇਰੀ ਮਾਂ।
ਅੱਛਾ ਯਾਰ। ਨਹੀਂ ਤੁਹਾਡਾ ਤੁਹਾਡਾ ਘਰੇ ਕੋਈ ਹੈ ਨਹੀਂ ਸੀ ਕਿ ਹੈਗਾ ਸੀ ਕੋਈ? ਕੌਣ? ਅੱਛਾ, ਫਿਰ ਉਹਨੇ ਕੀ ਕਹਤਾ?
ਹੋਰ ਉਹਨੇ ਕਹਿਤਾ, ਕਹਿੰਦੀ ਭਾਈ ਉਧਰ ਹੀ ਗਏ ਨੇ ਬੰਦੇ ਲੈ ਕੇ ਉਹ ਹਸਪਤਾਲ ਚ ਆਏ ਜੇ, ਟਾਲਤਾ ਉਹਨੇ ਗੱਲ।
ਅੱਛਾ, ਗੱਲ ਟਾਲਤੀ, ਚੱਲ ਇਹ ਵੀ ਵਧੀਆ ਹੋ ਗਈ।
ਜਗਤਾਰ ਨੇ ਇੱਕ ਗੱਲ ਹੋਰ ਸਿੱਖ ਲਾ, ਜਗਤਾਰ ਕਹਿੰਦਾ ਉਹ ਕਹਿੰਦੀ ਸੀ ਵੀ ਤੂੰ ਬਾਈ ਫਰਮਾਇਸ਼ ਲਾ ਹਸਪਤਾਲ ਚ।
ਹੂੰ।
ਉਹ ਕਹਿੰਦਾ ਭਾਈ ਇਹ ਕੰਮ ਅਸੀਂ ਅੱਜ ਨਾ ਕਰੀਏ, ਕਿਸੇ ਤੇ ਵੀ ਨਹੀਂ ਕਰਦੇ, ਨਾ ਕੱਲ ਕਰੀਏ ਨਾ ਅੱਜ।
ਅੱਛਾ। ਆਹੋ, ਵੀ ਪਿੰਡ ਦਾ ਕੰਮ ਹੈ, ਚੱਲ ਸਾਂਝਾ ਦੋਨੇ ਪਾਸੇ ਇੱਕੋ ਜਿਹੇ ਨਾ ਤਾਂ।
ਉਹ ਕਹਿੰਦੀ ਭਾਈ ਤੁਸੀਂ ਵੀ ਕਹਿੰਦਾ ਇੱਕੋ ਜਿਹੇ ਹੋ ਨਾ, ਦਵਾਈ ਬੂਟੀ ਵਰਤਦੇ ਆ, ਸੰਦੀਪ ਹੋਰਾਂ ਨਾਲ ਵੀ ਲਿਆ ਜਾ।
ਆਹੋ।
ਉਹ ਕਹਿੰਦਾ ਮੈਂ ਤਾਂ ਦੁਸ਼ਮਣ ਨਾਲ ਵੀ ਨਹੀਂ ਇਹੋ ਜਿਹਾ ਕੰਮ ਕਰਦਾ, ਵੀ ਤੁਹਾਡੀ ਲੜਾਈ 'ਚ ਕਿਸੇ 'ਚ ਵਾਧਾ ਵਧਾਈ ਹੈ, ਫਰਮਾਇਸ਼ਾਂ ਲਾਈ ਹੈ ਨਾ, ਵੀ ਅਸੀਂ ਤਾਂ ਕਹਿੰਦੇ ਵੀ ਟਿਕ ਜਾਓ, ਜੇ ਤੁਸੀਂ ਜਾਣੀ ਆ ਕਰਨੀ ਆ ਭਾਈ ਆਪਦਾ ਸਰਕਾਰੀ 'ਚ ਜਾਓ।
ਹੂੰ ਹੂੰ ਹੂੰ। ਆਹੋ।
ਤੇ ਕਹਿੰਦਾ ਸਰਕਾਰੀ 'ਚ ਘਰਾ ਲੈ ਗਏ ਉਹ ਕਾਰਵਾਈ। ਫਿਰ ਉਹ ਤੋਂ ਬਾਅਦ ਉੱਥੇ ਬਿਆਨ ਬਿਊਨ ਲਈ ਕੀ ਪੁਲਿਸ ਆਈ ਯਾਰ ਇਹ।
ਨਾ ਅੱਛਾ, ਕਾਲੇ ਬਿਆਨ ਬੂਨ ਹੋ ਗਏ ਯਾਰ?
ਹੋਰ ਹੁਣ
ਭੈਣਾ ਜੇ ਬਿਆਨ ਹੋ ਗਏ ਕਾਲੇ, ਮੈਨੂੰ ਤਾਂ ਲੱਗਦਾ ਫਿਰ ਤਾਂ ਯਾਰ ਮੜੇ ਗਏ।
ਅੱਛਾ ਕੇਸ ਤਾਂ ਬਣਾਇਆ ਹੋਊਗਾ ਡਾਕਟਰ ਨੇ ਮਾੜਾ ਮੋਟਾ,
ਬਣਾ ਫਿਰ ਤਾਂ ਬਈ ਲਿਖਤ ਕਰਤੀ ਹੋਊ ਉਹਨਾਂ ਨੇ। ਲਿਖਤ ਤਾਂ ਨਹੀਂ ਉਹ ਭੈਣਾ ਟਾਲਦੇ ਕਿਸੇ ਲੋਟ ਯਾਰ।
ਤਾਂ ਹੀ ਆਏ ਨੇ ਫਿਰ।
ਫਿਰ ਆਪਾਂ ਨੂੰ ਕਰੀਏ ਕੋਈ ਹੇਠ ਉੱਤਾ ਐਂ ਤਾਂ ਫਿਰ ਜੇ ਲੁਕ ਲੁੱਕ ਕੇ ਤਾਂ ਨਹੀਂ ਕੰਮ ਖਰਾਬ ਹੋ ਜੂ ਐਂ ਤਾਂ।
ਚਾਰ ਰੁਪਏ ਦਿੱਤੇ ਹੋਣੇ ਇਹਨਾਂ ਨੇ, ਸਹੀ ਗੱਲ ਆ ਤੇਰੀ ਹਨਾ, ਹੋ ਜਾਊਗਾ ਸੜਕ ਹੀ ਰਹੇ।
ਰੁਪਈਏ ਤਾਂ ਯਾਰ ਦੇਣ ਨਾ ਦੇਣ, ਉਹਨਾਂ ਦਾ ਹੁਣ ਕੇਸ ਬਣਦੀ ਆ ਸਾਹਮਣੇ ਸਿੱਧਾ ਹੀ ਬਣਦਾ, ਉਹ ਤਾਂ ਰੁਪਈਏ ਦੇਣ ਵਾਲਾ ਦਾ ਮਤਲਬ ਹੀ ਨਹੀਂ ਬਣਦਾ।
ਜਿਵੇਂ ਜਿਹੜੇ ਬੰਦੇ ਦਾ ਤੂੰ ਨਾਂ ਲੈਣਾ ਤੇਰੇ ਐਂਟੀਆਂ ਦਾ, ਜੇ ਉਹਨਾਂ ਨੇ ਜੇ ਗੱਲ ਉਹਨਾਂ ਨੇ ਕਹਿਤੀ ਵੀ ਜਿਹੜੇ ਤੁਸੀਂ ਆੜਤੀ ਦੇ ਦੇਣੇ ਉਹੀ ਇੱਧਰ ਲਾ ਲਓ ਚਾਰ ਰੁਪਏ, ਵੀ ਉਹਨੇ ਤਾਂ ਲੱਗਦੇ ਵੀ ਨਹੀਂ, ਵੀ ਇਹਨਾਂ ਨੂੰ ਸਮਾਰ ਕੇ ਮੜੋ।
ਹਾਂ, ਉਹਨਾਂ ਨਹੀਂ ਕਰਾਇਆ ਹੋਊ ਬਾਈ ਸੌ ਪਰਸੈਂਟ। ਹਾਂ।
ਪੈਸੇ ਲਓ ਇਹਨਾਂ ਤੋਂ।
ਗੱਲ ਇਹ ਵੀ ਸਹੀ ਹੈ ਨਾ।
ਦੇਖ ਰਾਜੀ ਬੰਦਾ ਤਾਂ ਇਹ ਕਰਨਗੇ ਪੈਸੇ ਲੈ ਕੇ, ਪੈਸੇ ਦੇ ਭੁੱਖੀ ਨੇ।
ਪੈਸੇ ਦੀ ਭੁੱਖੇ ਨੂੰ ਤਾਂ ਪਤਾ ਹੀ ਹੈ, ਪੈਸੇ ਦਾ ਮਾਰਾ ਤਾਂ ਨਾਂ ਲਿਖਾਇਆ ਹੋਈ ਨਹੀਂ ਇਹਨਾਂ ਨੇ। ਨਹੀਂ ਆਪਦਾ ਪਿੰਡ ਪਿੰਡ ਵਾਲੀ ਪੰਚਾਇਤ ਚ ਨਿਬੜਦੇ ਦਾ
ਵੀ ਆਪਾਂ ਟਲੇ ਰਹੀਏ, ਪੁਲਿਸ ਦੇ ਹੱਥ ਨਾ ਲੱਗੀਏ।
ਯਾਰ। ਹੱਥ ਤਾਂ ਹੁਣ ਫਿਰ ਮੇਰੀ ਗੱਲ ਸੁਣੋ, ਮੈਂ ਕਰਦਾ ਜਿਹੜੇ ਮੇਰੇ ਬੰਦੇ ਹੈਗੇ ਨੇ ਨਾ, ਮੈਂ ਬਾਹਰ ਦੀ ਬਾਹਰ ਨਿਬੇੜਨ ਦੀ ਕੋਸ਼ਿਸ਼ ਕਰਦਾ, ਫਿਰ ਪੁਲਿਸ ਤੱਕ ਆਪਣਾ ਬੰਦਾ ਭੇਜਦਾ, ਕੋਈ ਆਪਣਾ ਬੰਦਾ ਭੇਜ ਦਿੰਦਾ।
ਮੈਂ ਤੈਨੂੰ ਐਂ ਕਹਿੰਦਾ ਸੀ, ਮੇਰੇ ਵਾਲੀ ਮਾਂ ਤਾਂ ਐਂ ਕਹਿੰਦੀ ਸੀ, ਫੋਨ ਆਇਆ ਸੀ, ਕਹਿੰਦੀ ਵੀ ਇੱਕ ਵਾਰੀ ਤੁਸੀਂ ਆਪ ਮੱਥੇ ਲੱਗੋ ਉਹਦੇ ਘਰ ਵਾਲੀ ਦੇ ਹਸਪਤਾਲ 'ਚ ਜਾ ਕੇ, ਵੀ ਐਂ ਕਿਹੜਾ ਗੋਲੀ ਮਾਰੂ।
ਹਾਂ ਹਾਂ ਹਾਂ, ਉੱਥੇ ਉਹ ਗੱਲ ਤਾਂ ਐ ਆ, ਉੱਥੇ ਉਹ ਹੋਰ ਨਾ ਨਾ ਕਿਤੇ ਘਾਬਰ ਜੇ ਉਹ ਆਖੂ, ਪਤਾ ਕੀ ਹੈ, ਉਹ ਪੁਲਿਸ ਵਾਲਿਆਂ ਕੋਲੇ ਤਾਂ ਸਿੱਧਾ ਕਹਿ ਦੂਗੀ ਵੀ ਤੁਸੀਂ ਬੰਦੇ ਨਹੀਂ ਫੜਦੇ, ਬੰਦੇ ਤਾਂ ਸਾਡੇ ਕੋਲੇ ਇੱਥੇ ਸਾਨੂੰ ਮਾਰਨ ਆ ਗਏ।
ਹਾਂ ਕਾਹੇ ਨਹੀਂ ਚਾਂਬਲ ਜੇ
ਉਹ ਤਾਂ ਐ ਨਹੀਂ ਪਤਾ ਐ ਕਹਿ ਹਾਂ ਵੀ ਸਾਨੂੰ ਮਾਰਨ ਆ ਗਏ, ਤੁਸੀਂ ਪੁਲਿਸ ਵਾਲੇ ਚੱਕਦੇ ਕਿਉਂ ਨਹੀਂ?
ਉਲਟ ਜੇ ਜਾ ਦੇਣ ਵੀ ਧਮਕੀਆਂ ਦੇਣ ਆ ਗਏ।
ਹੁਣ ਪੁਲਿਸ ਵਾਲੇ ਨੂੰ ਪਤਾ ਹੁੰਦਾ ਯਾਰ ਵੀ ਨਿੱਕੀ ਮੋਟੀ ਗੱਲ ਹੈ ਤਾਂ ਹੋ ਜੂ, ਸੁਲਝ ਜੂ ਹਨਾ।
ਚਾਹ ਫਿਰ ਉਹ ਵੀ ਚਾਂਬਲੂ ਕੁਲਵੰਤ ਵੀ ਨੀਵੇਂ ਹੋ ਕੇ ਆ ਗਏ, ਸਮਾਂ ਦੀ ਜ਼ਿਆਦਾ ਕਰੜਾ ਹੋ ਜੂ।
ਚਾਂਬਲੂ ਦਾ ਚਾਂਬਲੂ ਆਪਣਾ ਕੰਮ ਚਾਂਬਲਣਾ ਤਾਂ ਯਾਰ ਉਹ ਤਾਂ ਚਾਹੇ ਯਾਰ ਆਪਣੇ ਤਾਂ ਦੋ ਚਾਰ ਥੱਪੜ ਮਾਰ ਲਏ ਯਾਰ, ਆਪਾਂ ਤਾਂ ਤਾਂ ਵੀ ਤਿਆਰ ਆ ਵੀ ਇਹ ਆਪਣੇ ਮਾਰ ਲਏ, ਆਪਾਂ ਤਾਂ ਹੁਣ ਨੀਵੇਂ ਥਾਂ ਖੜਨਾ ਪਊ ਆਪਾਂ ਨੂੰ ਤਾਂ ਯਾਰ, ਫਸੇ ਹੋਏ ਆ
ਹੂੰ ਵੀ ਖੜਾ ਛੁੱਟੇ ਬੰਦਾ ਆਇਆ ਵੀ ਖੜਾ ਛੁੱਟੇ।
ਯਾਰ। ਕੁਛ ਹੀ ਹੈ ਖੜਾ ਤਾਂ ਕਿਵੇਂ ਛੁੱਟੇ, ਆਪਾਂ ਨੂੰ ਤਾਂ ਨੀਵੇਂ ਥਾਂ ਖੜਨਾ ਪਊ ਉਹਨਾਂ ਕੋਲੇ, ਪਤਾ ਹੀ ਆਪਾਂ ਨੂੰ, ਠੀਕ ਹੈ ਨਾ।
ਹੂੰ
ਦੂਜੀ ਗੱਲ ਹੈ, ਜੇ ਉਹਨੇ ਆਪਣੇ ਤੇ ਇਹ ਕੇਸ ਪਵਾ ਤਾ ਨਾ, ਇਰਾਦਾ ਇਹ ਕਤਲ ਦਾ ਕੇਸ ਆਪਣੇ ਤੇ ਪਰਚਾ ਸਿੱਧਾ ਕੱਟਿਆ ਜਾਊਗਾ।
ਹੂੰ ਵੀ ਮਾਰਨ ਦੀ ਉਹ ਸੀ ਇਹਨੇ ਪਲੈਨਿੰਗ।
ਹਾਂ ਵੀ ਇਹਨਾਂ ਨੇ ਕਤਲ ਕਰਨ ਦੀ ਕੋਸ਼ਿਸ਼ ਕੀਤੀ, ਮਾਰਨ ਦੀ ਕੋਸ਼ਿਸ਼ ਕੀਤੀ, ਪਤਾ ਹੀ ਹੈ ਮੈਂ ਤਾਂ ਇਹ ਕੰਮਾਂ 'ਚ ਨਹੀਂ ਰਹਿਣਾ ਯਾਰ, ਠੀਕ ਹੈ ਨਾ।
ਹਾਂ
ਉਹ ਤਾਂ ਕਿਤੇ ਗਈ ਨਹੀਂ, ਉਹ ਤਾਂ ਪਰਚਾ ਪੱਕਾ ਕੱਟਿਆ ਜਾਊਗਾ। ਉਦੋਂ ਪਹਿਲਾਂ ਆਪਾਂ ਲੈ ਦੇ ਕੇ ਪੁਲਿਸ ਨਾਲ ਨਿਬੇੜ ਲਈਏ, ਪਹਿਲਾਂ ਪੁਲਿਸ ਨਾਲ ਨਿਬੇੜ ਕੇ ਨਾ ਆਪਾਂ ਪੁਲਿਸ ਨਾਲ ਗੱਲਬਾਤ ਪਹਿਲਾਂ ਕਰਕੇ ਆਪਾਂ ਉਹਨਾਂ ਕੋਲੇ ਫੇਰ ਜਾਣ ਦਾ ਫਾਇਦਾ।
ਹੂੰ ਉਹ ਤਾਂ ਗੱਲ ਤੇਰੀ ਠੀਕ ਆ ਸੰਦੀਪ।
ਹੂੰ
ਹੁਣ ਲੋਕਾਂ ਨੂੰ ਵੀ ਬਿਲਡ ਮਿਲ ਗਈ ਨਾ, ਪਹਿਲਾਂ ਤਾਂ ਲੋਕ ਮੈਨੂੰ ਕਹੀ ਗਏ ਐ ਪੈਸੇ ਕਿਵੇਂ ਦੱਬ ਜੂ ਤੂੰ, ਝੋਨਾ ਚੱਕ ਐ ਕਰ ਹਨਾ, ਹੁਣ ਉਹਨਾਂ ਨੂੰ ਕਹੀ ਜਾਂਦੇ ਨੇ।
ਹੋਰ ਹਾਂ, ਲੋਕ ਤਾਂ ਲੋਕ ਚੱਕ ਦਿੰਦੇ ਆ ਬਈ। ਹੁਣ ਪਹਿਲਾਂ ਆਪਾਂ ਨੂੰ ਤੈਨੂੰ ਚੱਕ ਦਿੱਤੀ, ਠੀਕ ਹੈ, ਉਦੋਂ ਚੱਕ ਦੀ ਗੱਲ ਹੁਣ ਤੂੰ ਚੱਕ ਦੀ ਗੱਲ ਸੁਣਾ ਮੈਂ ਤੈਨੂੰ, ਤੂੰ ਪਤੰਦਰਾ ਉਹਦੇ ਕਨੀ ਇੱਟ ਚੱਕ ਕੇ ਵਾਧਾ ਵਧਾਤਾ ਐਵੇਂ ਉਹੀ ਸੁੱਕਾ ਸੌਦਾ ਮਾੜਾ ਮੋਟਾ ਥੱਪੜ ਥੱਪੜੀ ਹੋ ਕੇ ਮਾੜਾ ਮੋਟਾ ਉਹਨੂੰ ਸੁਰਤ ਆ ਜਾਂਦੀ ਐ ਇੰਨੇ ਚ।
ਹੁਣ ਉਹਨਾਂ ਵਾਹ ਮੈਨੂੰ ਉਦੋਂ ਬਲੱਡ ਵਧੇ ਜੇ ਪਤਾ ਨਹੀਂ ਲੱਗਿਆ ਰੱਖੇ ਇੰਨਾ ਚੜ ਗਿਆ।
ਉਹ ਬਲੱਡ ਇੰਨਾ ਵੀ ਨਹੀਂ ਵਧਾਉਂਦੇ ਹੁੰਦੇ ਇਹ ਬਲੱਡ ਨਾ, ਇਹ ਜਦੋਂ ਬਲੱਡ ਫਿਰ ਹੁਣ ਤੇਰਾ ਬਲੱਡ ਕਿੱਧਰ ਜਾਊਗਾ ਜਦੋਂ ਉਹਨੂੰ ਐ ਨਹੀਂ ਪਤਾ ਲੱਖ ਰੁਪਈਆ ਕੋਲੋਂ ਦੇਣਾ ਪੈ ਜੇ, ਫੇਰ ਫੇਰ ਵੀ ਤਾਂ ਬਲੱਡ ਸੈੱਟ ਕਰੇਂਗਾ ਹੀ।
ਉਹ ਤਾਂ ਠੀਕ ਆ,
ਉੱਥੇ ਤੂੰ ਹਿਸਾਬ ਸਿਰ ਰਹਿੰਦੇ ਹੁੰਦੇ ਨੇ। ਇਹ ਤਾਂ ਮੈਂ ਤਾਂ ਫਿਰ ਹੁਣ ਨੂੰ ਮੇਰੇ ਤੇ ਤਾਂ ਪੰਜਾਹ ਪਰਚੇ ਹੁੰਦੇ ਜੇ ਤੇਰੇ ਵਾਲਾ ਮੇਰੇ ਤੇ ਹਾਲ ਹੁੰਦਾ ਵੀ ਬਲੱਡ ਵਾਲਾ, ਦੇਖਣਾ ਪੈਂਦਾ ਸਾਰਾ ਪਾਸਾ ਤਾਂ।
ਉਹ ਤਾਂ ਗੱਲ ਸੰਦੀਪ ਉਹ ਤਾਂ ਗੱਲ ਠੀਕ ਆ ਤੇਰੀ। ਹੁਣ ਮੇਰੀ ਗੱਲ ਸੁਣ, ਹੁਣ ਲੋਕ ਪਤਾ ਉਹਨੂੰ ਕੀ ਕਹੀ ਜਾਂਦੇ ਨੇ, ਦੇਣਾ ਲੈਣਾ ਤਾਂ ਸਭ ਦੇ ਹੁੰਦਾ, ਐ ਤਾਂ ਨਹੀਂ ਕੋਈ ਮਾਰਦਾ ਹੁੰਦਾ, ਦੇ ਦਿੰਦੇ ਲੇਟ ਦੇ ਦਿੰਦੇ ਹਨਾ, ਐਂ ਕਰ ਲੈਂਦਾ।
ਹੂੰ ਹਾਂ ਹਾਂ,
ਹੁਣ ਦੂਜੇ ਲੋਟ ਚੱਕ ਦੁਨੀਆ ਨਹੀਂ ਦੇਣਾ, ਕਹਿੰਦੇ ਇਹ ਚੰਦ ਸੂਰਜ ਦਾ ਦੇਣਾ ਲੈਣਾ, ਕੋਈ ਮਾਰਦਾ ਤਾਂ ਨਹੀਂ ਹੁੰਦਾ ਕਿ ਮਾਰਨ ਪੈ ਗਿਆ ਉਹ।
ਉਹੀ ਗੱਲ ਹੈ ਕਾਲੇ, ਵਕਤ ਨਾ ਵਕਤ ਐਸੀ ਚੀਜ਼ ਹੈ, ਕਿਸੇ ਵਕਤ ਆਪਾਂ ਨੂੰ ਅਗਲੇ ਦੇ ਪੈਰੀ ਹੱਥ ਵੀ ਲਾਉਣੇ ਪੈ ਸਕਦੇ ਆ, ਕਿਸੇ ਟਾਈਮ ਅਗਲਾ ਆਪਣੇ ਲਾਉਂਦਾ ਹੁੰਦਾ, ਹੁਣ ਆਪਾਂ ਨੂੰ ਲਾਉਣੇ ਪੈਣਗੇ ਉਹਦੇ,
ਹਾਂ ਉਹਦੇ ਉਹ ਦੋਨੇ ਜੀ ਲਾਉਂਦੇ ਸੀ, ਹੁਣ ਤਾਂ ਦੇਖ ਹੋਰ ਹੀ ਬਣੀ ਖੜੀ ਆ ਉਹਦੇ ਘਰ ਵਾਲੀ।
ਫੇਰ ਹੁਣ ਆਪਾਂ ਨੂੰ ਲਾਉਣੇ ਪੈਣਗੇ।
ਉਹਦਾ ਕਰੇ ਬਾਈ ਤੇਰੇ ਹੀ ਰੱਖਣ ਦੇ ਆ, ਤੂੰ ਆੜਤ ਕਰਾ ਦੀ, ਤੇਰਾ ਗੁਣ ਨਹੀਂ ਭੁੱਲਦੇ ਸਾਰੀ ਉਮਰ, ਤੁਹਾਡੇ ਕੰਮ ਆਇਆ ਹਨਾ, ਰੱਬ ਬਣ ਕੇ ਆਇਆ ਤੇ ਅੱਜ ਦੁਸ਼ਮਣ ਬਣ ਗਏ।
ਹਾਂ ਬਣਨਾ ਹੀ ਆ ਬਾਈ। ਹਾਂ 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 ਹਾਂ, ਬਸ ਤੂੰ ਪਤਾ ਕੀ ਹੈ, ਮੇਰੇ ਨਾਲ ਫੋਨ ਤੇ ਕੰਟੈਕਟ 'ਚ ਰਹੀਂ, ਠੀਕ ਹੈ ਨਾ।
ਹੂੰ
ਪਹਿਲੀ ਗੱਲ ਤਾਂ ਇਹ ਹੈ, ਤੇ ਦੂਜੀ ਗੱਲ ਮੈਂ ਆਪਦੇ ਬੰਦੇ ਨਾਲ ਜਿਹੜੇ ਨਾਲ ਹੈਗਾ ਮੇਰਾ ਮੇਨ, ਉਹਦੇ ਨਾਲ ਕਰਦਾ ਗੱਲ, ਉਹਨੂੰ ਭੇਜਦਾ ਪੁਲਿਸ ਕੋਲੇ, ਠੀਕ ਹੈ ਨਾ। ਇਹ ਐਸ ਆਈ ਕੋਲੇ ਹੋਊ ਮੈਨੂੰ ਲੱਗਦਾ ਆਪਣਾ ਕਿਸ਼ਤ ਉਹਦੇ ਕੋਲੇ ਹੋਊ, ਉਹ ਕੀ ਆ ਉਹਨਾਂ ਦਾ, ਪਰਿੰਦਰ ਸ਼ਰਮਾ, ਉਹਦੇ ਨਾਲ ਬੰਦਾ ਪਾ ਕੇ ਮੈਂ ਉਹਨਾਂ ਕੋਲੇ ਭੇਜੂਗੀ ਤੁਹਾਨੂੰ, ਤੁਸੀਂ ਭਾਈ ਫੜਨ ਫੜਾਈ ਵਾਲੀ ਗੱਲ ਨਾ ਕਰਿਓ, ਅਸੀਂ ਉਹਨਾਂ ਕੋਲੇ ਜਾ ਕੇ ਰਾਜੀਨਾਮਾ ਅਸੀਂ ਕਰ ਲੈਂਦੇ ਹਾਂ ਵੀ ਤੁਸੀਂ ਸਾਨੂੰ ਇੱਕ ਤਾਂ ਪਿੰਡ 'ਚ ਵੀ ਬੇਇੱਜ਼ਤੀ ਆ, ਅਗਲਾ ਪਿੰਡ 'ਚ ਬੇਇੱਜ਼ਤੀ ਹੈ, ਅਗਲਾ ਕਹਿੰਦਾ ਫੜ ਕੇ ਲੈ ਗਏ ਉਹਨਾਂ ਨੂੰ, ਕਿੱਡੀ ਬੇਇੱਜ਼ਤੀ ਹੋ ਜੂ ਹੈ।
ਹੂੰ ਹੂੰ ਬਾ ਤੂੰ ਬੰਦਾ ਪਾ ਕੇ ਗੱਲ ਕਰ ਵੀ ਬੰਦੇ ਆਪਣੇ ਨੇ। ਹਾਂ, ਬੰਦਾ ਪਾ ਕੇ ਪੰਚਾਇਤ। ਹਾਂ, ਫਿਰ ਉੱਥੇ ਬੰਦੇ ਤਾਂ ਲਿਜਾਣੇ ਪੈਣਗੇ ਆਪਾਂ ਨੂੰ ਪੰਚਾਇਤ ਦੇ।
ਉਹ ਤਾਂ ਲੈ ਜਾਂਗੇ ਯਾਰ, ਜੋ ਵੀ ਜਿਵੇਂ ਹੋਇਆ ਲਿਜਾਣ ਵਾਲਾ ਤਾਂ ਬਾਅਦ ਦੀਆਂ ਗੱਲਾਂ ਨੇ, ਕਿ ਆਪਾਂ ਪੁਲਿਸ ਨਾਲ ਕੰਟੈਕਟ ਕਰੀਏ।
ਹਾਂ, ਤੂੰ ਹੁਣ ਮੇਰੀ ਗੱਲ ਸੁਣ, ਤੂੰ ਮਾੜਾ ਜਿਹਾ ਹੁਸ਼ਿਆਰ ਰਹੀਂ,
ਹੈਂ ਮੈਂ ਤਾਂ ਹੁਸ਼ਿਆਰ ਆ, ਪਤਾ ਉਹ ਪ- ਬੰਦਾ ਭੇਜਤਾ ਯਾਰ, ਉਹ ਮੁੜ ਕੇ ਤਾਂ ਆਪਾਂ ਨੇ ਜਿੱਥੇ ਹੋ ਤੁਰੇ ਫਿਰਾਂਗੇ। ਪਰ ਐਂ ਜੇ ਆਪਾਂ ਤੁਰੇ ਵੀ ਫਿਰੇ ਪਿੰਡ 'ਚ ਨਾ ਸ਼ਰੇਆਮ, ਤਾਂ ਐ ਲੋਕ ਉਹਨਾਂ ਕੋਲੇ ਗੱਲਾਂ ਕਰਨਗੇ ਵੀ ਤੁਹਾਡੇ ਬੰਦੇ ਤਾਂ ਹਜੇ ਪਿੰਡ 'ਚ ਤੁਰੇ ਫਿਰਦੇ ਨੇ ਸ਼ਰੇਆਮ, ਤੁਹਾਡੀ ਪੁਲਿਸ ਫੜਦੀ ਕਿਉਂ ਨਹੀਂ ਹੈਗੀ?
ਚੱਕੇ ਨੀ।
ਵੀ ਤੁਸੀਂ ਪੁਲਿਸ ਕੋਲੇ ਦੁਬਾਰੇ ਉਹ ਕਰੋ, ਲੋਕ ਜਾਣ ਜਾਣ ਮਰਵਾਉਂਦੇ ਨੇ ਬਾਈ, ਬਿਨਾਂ ਗੱਲ ਤੋਂ ਲੜਾਉਂਦੇ ਆ।
ਹਾਂ, ਅੱਧੇ ਨੂੰ ਤਾਂ ਹੀ ਰਹੇ ਵੀ ਪੁਲਿਸ ਲੈ ਗਈ, ਪੁਲਿਸ ਲੈ ਗਈ, ਵੀ ਪੁਲਿਸ ਲੈ ਗਈ, ਅੱਧੇ ਨੂੰ ਤਾਂ ਹੀ ਰਹੇ।
ਹਾਂ ਚੱਲ ਕਰਦੇ ਆ ਫਿਰ ਆਪਾਂ, ਕੋਈ ਗੱਲ ਨਹੀਂ, ਕੋਈ ਨਾ ਕੋਈ ਹੱਲ ਹੈ।
ਠੀਕ ਹੈ।
ਮੈਂ ਤੈਨੂੰ ਫੋਨ ਕਰ ਦੂੰ, ਫੋਨ ਖੁੱਲ੍ਹਾ ਰੱਖੀ, ਕਿਤੇ ਡਰਦਾ ਫੋਨ ਬੰਦ ਕਰ ਲੈ।
ਨਾ ਨਾ, ਫੋਨ ਕਾਹਨੂੰ ਬੰਦ ਕਰਦਾ।
ਹਾਂ।